ਨਹੀਂ ਇਹ ਤਾਂ ਹੁਣ ਤਾਂ ਘਰ ਲੱਗ ਗਿਆ ਗਰਮੀ ਜੀ ਪਈ ਸੀ। ਹਾਏ ਮੈਂ ਮਰ ਜਾ, ਸਾਰਾ ਦਿਨ ਤੁਰੀ ਫਿਰਦੀ, ਨਾਲ ਮੈਂ ਬਥੇਰਾ ਕਹਿੰਦੀ ਹਾਂ, ਤੂੰ ਨਾ ਜਾਇਆ ਕਰ, ਨਾ ਜਾਇਆ ਕਰ ਬਾਹਰ ਧੁੱਪੇ। ਆ ਵੇਖ ਹੁਣ ਬੁਖਾਰ ਚੜਾ ਕੇ ਬੈਠ ਗਈ ਆ। ਹੁਣ ਮੈਨੂੰ ਇਹਦਾ ਧਿਆਨ ਰੱਖਣਾ ਪਊਗਾ। ਇਹ ਤਾਂ ਇੱਕ ਵਾਰੀ ਬਿਮਾਰ ਹੋ ਜੇ ਮੁੜ ਕੇ ਨਾ ਮਸਾਂ ਹੀ ਲੋਟ ਆਉਂਦੀ ਆ।
ਕਿਉਂ, ਠੀਕ ਨਹੀਂ ਭਾਈ?
ਅਹ ਨਾ ਨਾ ਬਈ, ਠੀਕ ਹੈ। ਅਹ ਕਿਵੇਂ, ਕੋਈ ਕੰਮ ਸੀ?
ਨਹੀਂ ਨਹੀਂ, ਕੰਮ ਤਾਂ ਕੋਈ ਨਹੀਂ, ਮੈਂ ਤਾਂ ਇਹਦਾ ਪਤਾ ਜਿਹਾ ਲੈਣ ਆ ਗਿਆ।
ਅੱਛਾ, ਨਾ ਨਾ, ਹੁਣ ਤਾਂ ਫਰਕ ਅੱਗੇ ਨਾਲੋਂ, ਮੈਂ ਦਿੱਤੀ ਹੋਈ ਹੈ ਦਵਾਈ।
ਮੇਰੀ ਗੱਲ ਸੁਣ, ਮੈਨੂੰ ਨਾ ਬਾਈ ਨਾ ਕਿਹਾ ਕਰ, ਮੇਰਾ ਨਾਂ ਲੈ ਲਿਆ ਕਰ ਸਨੀ।
ਮ- ਮਤਲਬ?
ਮੇਰਾ ਨਾਂ ਲਿਆ ਕਰ।
ਨਹੀਂ ਨਹੀਂ, ਨਾਮ ਤੁਸੀਂ ਮਾਲਕ ਹੋ ਇਸ ਘਰ ਦੇ, ਮੈਂ ਨਾਮ ਕਿਵੇਂ ਲੈ ਸਕਦੀ ਹਾਂ?
ਉਹ ਨਹੀਂ, ਤੂੰ ਲੈ ਸਕਦੀ ਆ, ਤੇਰਾ ਹੱਕ ਹੈ।
ਹੱਕ ਆ ਮੈਂ-
ਉਹ ਨਾਂ ਲੈਣ ਦਾ ਹੱਕ ਆ। ਨਾਲੇ ਇੱਕ ਗੱਲ ਤੈਨੂੰ ਹੋਰ ਦੱਸਦਾ ਆ, ਪੈਸੇ ਧੇਲੇ ਦੀ ਲੋੜ ਹੁੰਦੀ ਆ ਨਾ, ਮੈਨੂੰ ਦੱਸ ਦਿਆ ਕਰ, ਤੇਰੇ ਹਿਸਾਬ ਚੋਂ ਨਹੀਂ ਕੱਢਦਾ।
ਨਹੀਂ ਨਹੀਂ, ਮੈਨੂੰ ਤਾਂ ਜਿੰਨੇ ਕੇ ਪੈਸੇ ਚਾਹੀਦੇ ਆ ਬਸ ਮੈਂ ਭੈਣ ਤੋਂ ਮੰਗ ਲੈਂਦੀ ਹੁੰਦੀ ਆ, ਉਹ ਮੈਨੂੰ ਆਪੇ ਦੇ ਦਿੰਦੀ ਆ ਪੈਸੇ।
ਓਹੋ ਭੈਣ, ਮੈਨੂੰ ਪਤਾ ਹੀ ਹੈ ਤੈਨੂੰ ਕਿਹੜੇ ਪੈਸੇ ਦਿੰਦੀ ਆ। ਮੇਰੀ ਗੱਲ ਸੁਣ, ਮੈਥੋਂ ਅੱਡ ਲੈ ਲਿਆ ਕਰ, ਮਾੜਾ ਜਿਹਾ ਕੰਨ 'ਚ ਫੂਕ ਮਾਰ ਦਿਆ ਕਰ ਮੇਰੇ ਵੀ ਇੰਨੇ ਕੁ ਪੈਸੇ ਚਾਹੀਦੇ ਆ, ਬੇਫਿਕਰ ਹੋ ਜਾ ਤੂੰ, ਹਿਸਾਬ ਸੂਬ ਚੋਂ ਨਹੀਂ ਕੱਢਦਾ ਮੈਂ।
ਨਹੀਂ ਜੀ, ਮੈਂ ਐਵੇਂ ਹਰਾਮ ਦਾ ਨਹੀਂ ਖਾਂਦੀ ਕਿਸੇ ਦਾ।
ਉਹ ਮੇਰੀ ਗੱਲ ਤਾਂ ਸਮਝ, ਧਾਰੇ ਨਹੀਂ ਦਿੰਦਾ, ਲੈਣੇ ਹੀ ਨਹੀਂ ਮੈਂ ਜਿਹੜੇ ਤੈਨੂੰ ਦੇਤੇ।
ਨਹੀਂ ਬਾਈ, ਮੈਂ ਤੁਹਾਨੂੰ ਕਹਿ ਤਾ ਨਾ ਵੀ ਮੈਨੂੰ ਨਹੀਂ ਪੈਸੇ ਚਾਹੀਦੇ।
ਫੇਰ ਬਾਈ, ਮੈਂ ਤੈਨੂੰ ਕਿਹਾ ਨਾ ਮੈਨੂੰ ਬਾਈ ਨਾ ਕਿਹਾ ਕਰ।
ਫਿਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੈਨੂੰ ਸਮਝ ਨਹੀਂ ਆ ਰਹੀ। ਤੁਸੀਂ ਤੁਸੀਂ ਚਲੇ ਜਾਓ ਕਮਰੇ ਚੋਂ।
ਮੇਰੀ ਗੱਲ ਸੁਣ, ਐਡੀ ਵੀ ਭੋਲੀ ਨਹੀਂ ਤੂੰ ਜਿਹੜੀ ਸਮਝਦੀ ਨਹੀਂ। ਸਮਝ ਗਈ? ਪੈਸੇ ਪੂਸੇ ਲੈ ਲਿਆ ਕਰ ਮੇਰੇ ਤੋਂ। ਅਰੇ ਮੇਰੀ ਗੱਲ ਸੁਣ, ਆਹ ਕਮਰੇ ਨੂੰ ਰੰਗ ਕਰਾ ਕੇ ਦਿੰਦਾ, ਕੂਲਰ ਕਰ ਲੈ ਕੇ ਦਊਂਗਾ, ਚੰਗਾ? ਕਹਿ ਦੀ ਵੀ ਆਪ ਲਿਆਂਦਾ ਮੈਂ, ਚੰਗਾ?
ਨਹੀਂ, ਸਾਨੂੰ ਤਾਂ ਕੁਛ ਨਹੀਂ ਚਾਹੀਦਾ ਜੀ, ਤੁਸੀਂ ਰਹਿਣ ਦਿਓ ਬਸ, ਅਸੀਂ ਤਾਂ ਪੱਖੇ ਤੇ ਥੱਲੇ ਹੀ ਠੀਕ ਆ। ਨਾਲੇ ਰੰਗ ਨੂੰ ਕੀ ਆ, ਕੋਈ ਗੱਲ ਨਹੀਂ। ਪਹਿਲਾਂ ਜਿਹੜੇ ਘਰ ਰਹਿੰਦੇ ਸੀ ਉੱਥੇ ਕਿਹੜਾ ਰੰਗ ਕੀਤਾ ਹੋਇਆ ਸੀ? ਅਸੀਂ ਤਾਂ ਬਸ, ਸਾਨੂੰ ਤਾਂ ਰਹਿਣ ਨੂੰ ਛੱਤ ਮਿਲ ਗਈ, ਹੋਰ ਕੀ ਚਾਹੀਦਾ ਸਾਨੂੰ।
ਉਹ ਇੰਨੇ ਸੋਹਣੇ ਲੋਕ ਇਹੋ ਜਿਹੇ ਘਰ 'ਚ। ਮੇਰੀ ਗੱਲ ਸੁਣ, ਤੁਹਾਨੂੰ ਤਾਂ ਹਵੇਲੀ ਚਾਹੀਦੀ ਆ, ਪਰ ਬੱਸ ਹੀ ਨਹੀਂ ਚੱਲਦਾ ਮੇਰਾ, ਮੈਂ ਤਾਂ ਉੱਧਰ ਕਮਰਾ ਦੇ ਦਿੰਦਾ ਤੁਹਾਨੂੰ।
ਨਹੀਂ, ਤੁਸੀਂ ਚਲੋ ਜੀ।
ਉਹ ਬ-
ਤੁਸੀਂ ਕਮਰੇ 'ਚ ਜਾਓ, ਕੋਈ ਆ ਗਿਆ ਫਿਰ ਕੀ ਕਰਾਂਗੇ?
ਉਹ ਮੇਰੀ ਗੱਲ ਤਾਂ ਸੁਣ, ਕੋਈ ਨਹੀਂ ਆਉਂਦਾ, ਆਪਾਂ ਕਹਿੰਦਾ ਕਿ ਤੂੰ ਗੱਲ ਕਰਦੇ ਸੀਗੇ।
ਤੁਸੀਂ ਜਾਓ।
ਸਨੀ, ਤੁਸੀਂ ਇੱਥੇ ਕੀ ਕਰਦੇ ਹੋਗੇ?
ਉਹ ਕੁਛ ਨਹੀਂ, ਉਹ ਤਾਂ ਮੈਂ ਇਹ ਕਮਰਾ ਜਿਹਾ ਦੇਖਦਾ ਸੀਗਾ, ਇਹ ਮੈਨੂੰ ਕਹਿੰਦੀ ਵੀ ਬਾਈ ਨਹੀਂ ਕੋਈ ਚੱਕਰ ਨਹੀਂ ਹੈਗਾ। ਮੈਂ ਕਿਹਾ ਨਾ ਆਹ ਸੱਤ ਜੀ ਤੇ ਮਿੱਟੀ ਮੁੱਟੀ ਲਵਾ ਗਿਆ, ਠੀਕ ਕਰਾ ਦੇ, ਵਿਚਾਰੀਆਂ ਦੇ ਉੱਤੇ ਡਿੱਗ ਗਿਆ ਤਾਂ ਮਰ ਜਾਣਗੀਆਂ।
ਮੈਂ ਕਿਹਾ ਸੀਗਾ, ਮੈਂ ਕਿਹਾ ਸੀਗਾ ਭੈਣੇ ਵੀ ਰੰਗ ਨੂੰ ਦੱਸ ਕੀ ਆ, ਐਂ ਠੀਕ ਆ, ਤਾਂ ਰਹੀ ਜਾਂਦੇ ਆ।
ਉਹ ਮੈਨੂੰ ਦੱਸ ਦੂਗੀ ਜੇ ਕੋਈ ਕੰਮ ਹੋਇਆ, ਨਾਲੇ ਮੈਂ ਹੈਗੀ ਆ ਨਾ ਘਰ ਦੀ ਜ਼ਿੰਮੇਵਾਰੀ ਸੰਭਾਲਣ ਨੂੰ, ਜਦੋਂ ਉੱਧਰ ਰੰਗ ਕਰਾ ਲਿਆ ਤੇ ਇੱਧਰ ਵੀ ਕਰਾ ਦੂੰਗੀ।
ਮੇਰੀ ਗੱਲ ਸੁਣ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਗਰੀਬ ਬੰਦੇ ਰਹਿੰਦੇ ਆ ਇੱਥੇ ਹੈ, ਜੇ ਇਹਨਾਂ ਦੇ ਸੱਤ ਡਿੱਗ ਗਈ ਕਤਲ ਪੈ ਜੂ ਆਪਣੇ ਤੇ, ਤਿੰਨ ਸੌ ਦੋ ਲੱਗ ਜੂਗੀ।
ਤੁਸੀਂ ਸੁਣਦੇ ਹੁੰਨੇ ਹੋ ਕਿ ਨਹੀਂ? ਚਲੋ ਜਾਓ ਆਪਦਾ ਜਿਹੜੇ ਕੰਮ ਜਾਣਾ ਸੀਗਾ।
ਹਾਂ ਹਾਂ, ਕੋਈ ਗੱਲ ਨਹੀਂ, ਮੈਨੂੰ ਬਾਈ ਜੇ ਕੋਈ ਚੀਜ਼ ਦੀ ਲੋੜ ਹੋਊ, ਭੈਣ ਨੂੰ ਕਹਿ ਦੂੰਗੀ ਮੈਂ ਆਪੇ।
ਹਾਂ ਹਾਂ, ਕੋਈ ਗੱਲ ਨਹੀਂ, ਬੇਝਿਜਕ ਹੋ ਕੇ ਕਹਿ ਦਿਓ ਭਾਈ। ਮੈਂ ਤਾਂ ਜਵਾਕੜੀ ਦਾ ਪਤਾ ਲੈਣ ਆ ਗਿਆ, ਉਹ ਦੇਖ ਲੈ ਬਿਮਾਰ ਪਈ ਆ, ਤਾਂ ਬੁਖਾਰ ਹੀ ਬਣਾ ਹੈ, ਦੇਖ ਲੈ ਹੱਥ ਲਾ ਕੇ।
ਜਾਣਦੀ ਆ ਮੈਂ ਚੰਗੀ ਤਰ੍ਹਾਂ ਤੁਹਾਨੂੰ ਵੀ। ਜਾਓ।
ਉਹ ਚੰਗਾ ਯਾਰ, ਤੂੰ ਤਾਂ ਸਮਝਦਾ ਵੀ ਨਹੀਂ।
ਭੈਣੇ, ਮੈਂ ਤਾਂ ਕਿਹਾ ਸੀਗਾ ਬਾਈ ਨੂੰ ਵੀ ਕੋਈ ਗੱਲ ਨਹੀਂ, ਅਸੀਂ ਆਪੇ ਕਰਾ ਲਾਂਗੇ ਰੰਗ। ਬਾਈ ਹਟੇ ਨਹੀਂ, ਕਹਿੰਦਾ ਰੰਗ ਕਰਾਉਣਾ, ਰੰਗ ਕਰਾਉਣਾ। ਮੈਂ ਤਾਂ ਕਿਹਾ ਸੀਗਾ।
ਤੂੰ ਟੈਨਸ਼ਨ ਨਾ ਲੈ, ਕੋਈ ਨਾ। ਤੂੰ ਕਿਉਂ ਘਬਰਾ ਗਈ? ਮੈਂ ਤੈਨੂੰ ਤਾਂ ਨਹੀਂ ਕੁਝ ਕਹਿ ਰਹੀ। ਕੋਈ ਨਾ, ਤੂੰ ਮੇਰੀ ਗੱਲ ਸੁਣ, ਤੂੰ ਉਧਰ ਆ ਕੇ ਕੰਮ ਕਰ।
ਨਹੀਂ।
ਮੈਂ ਕਹਿੰਦੀ ਸੀ ਕੁੜੀ ਨੂੰ ਉਧਰ ਹੀ ਪੱਖੇ ਹੇਠਾਂ ਪਾ ਦੀ ਤੂੰ।
ਹਾਂ, ਮੈਂ ਉਧਰ ਹੀ ਪਾਉਣੀ ਆ।
ਜਵਾਕ ਤਾਂ ਹੁਣ ਹੈ ਨਹੀਂ ਗੇ ਅੱਜ ਸਾਡੇ।
ਮੈਂ ਉਹਨਾਂ ਤੋਂ ਨਾ ਹੀ ਕਹਿੰਦੀ ਸੀਗੀ, ਮੈਂ ਕਹਿੰਦਾ ਪੱਖਾ ਖਰਾਬ ਹੋਇਆ ਪਿਆ ਤੇ ਨਾ।
ਮੇਰੀ ਗੱਲ ਸੁਣ, ਤੂੰ ਉਧਰ ਚੱਲ, ਸ਼ਾਮ ਨੂੰ ਮੈਂ ਮਿਸਤਰੀ ਨੂੰ ਫੋਨ ਕਰ ਦੂੰ, ਆਪੇ ਕਰਾ ਦੂੰਗੀ। ਠੀਕ ਠੀਕ ਹੈ ਨਾ?
ਠੀਕ ਹੈ, ਠੀਕ ਹੈ ਭੈਣ।
ਮੇਰੀ ਗੱਲ ਸੁਣਨ ਵਾਲੇ, ਇਹਨੂੰ ਕੁਝ ਨਹੀਂ ਕਹਿਣਾ। ਜੇ ਕੋਈ ਗੱਲਬਾਤ ਹੋ, ਕੋਈ ਚੀਜ਼ ਵਾਸਤੇ ਦੀ ਲੋੜ ਆ, ਤੂੰ ਮੈਥੋਂ ਮੰਗਣੀ ਹੈ।
ਨਾ, ਮੈਂ ਤਾਂ ਕਹੀ ਜਾਂਦੀ ਸੀਗੀ, ਮੈਨੂੰ ਤਾਂ ਆਪ ਹੀ ਆ ਗਿਆ ਵੀਰ, ਕਹਿੰਦਾ ਮੈਂ ਤਾਂ ਕੁੜੀ ਦਾ ਪਤਾ ਲੈਣ ਆਇਆ। ਫਿਰ ਮੈਨੂੰ ਕਹਿੰਦਾ ਕਮਰਾ ਬਾਹਲਾ ਖਰਾਬ ਹੋਇਆ ਪਿਆ, ਕਹਿੰਦਾ ਰੰਗ ਕਰਵਾ ਦੇਣਾ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਭੈਣ ਨੂੰ ਕਹਿ ਦੂੰਗੀ ਮੈਂ, ਨਾਲ ਰੰਗ ਨੂੰ ਕੀ ਅਸਰ ਰਹੀ ਜਾਂਦੇ ਆ।
ਚੱਲ ਤੂੰ ਕੋਈ ਨਾ, ਆ ਜਾ।
ਮੈਂ ਸਾਜ ਨਹੀਂ ਮਾੜਾ ਜਿਹਾ ਕੁੜੀ ਨੂੰ ਉਧਰ ਲਿਆਉਣੇ ਠਾ ਕੇ।
ਮੇਰੇ ਵਾਲੇ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਫਿਰ ਕਹਿੰਦੇ ਜਨਾਨੀਆਂ ਮਾੜੀਆਂ ਨੇ। ਮੈਨੂੰ ਪਤਾ ਹੀ ਆ ਕਿਹੜੀ ਛੱਤ ਠੀਕ ਕਰਾਉਣ ਨੂੰ ਫਿਰਦਾ ਗਾ।
ਹਾਏ ਮੈਂ ਮਰ ਜਾ, ਮੈਂ ਤਾਂ ਨਵੀਂ ਮੁਸੀਬਤ 'ਚ ਹੀ ਪੈ ਗਈ। ਨਾ ਕੀ ਕਹੀ ਜਾਂਦਾ ਸੀਗਾ, ਜੇ ਭੈਣ ਨੇ ਕੋਈ ਸ਼ੱਕ ਕਰ ਲਿਆ ਮੇਰੇ ਤੇ ਫਿਰ ਕੀ ਕਰੂੰਗੀ? ਮਸਾਂ ਤਾਂ ਰਹਿਣ ਨੂੰ ਕਮਰਾ ਮਿਲਿਆ, ਉਹਦੇ ਜਵਾਕ ਨੂੰ ਲੈ ਕੇ ਕਿੱਥੇ ਜਾਊਂਗੀ? ਜਿੱਥੇ ਜਾਂਦੀ ਹਾਂ ਉੱਥੇ ਕੋਈ ਨਾ ਕੋਈ ਮੁਸੀਬਤ ਆ ਹੀ ਜਾਂਦੀ ਹੈ। ਕਿਸੇ ਨੇ ਐਵੇਂ ਥੋੜ੍ਹਾ ਕਿਹਾ, ਪਰਿਵਾਰ ਬਿਨਾਂ ਕਿਸੇ ਦਾ ਕੁਛ ਨਹੀਂ ਬਣਦਾ। ਜੇ ਇਕੱਲੀ ਹਾਂ ਤਾਂ ਹੀ ਸਾਰੇ ਤੱਕਦੇ ਆ। ਕੀ ਕਰਾਂ, ਬਸ ਮੈਂ ਤਾਂ ਇਹਦੇ ਪਿੱਛੇ ਪਿੱਛੇ।
ਮੰਮੀ,
ਪੁੱਤ ਪੈ ਜਾਂਦੇ ਤੂੰ।
ਕੀ ਹੋ ਗਿਆ?
ਨਾ ਨਾ, ਕੁਛ ਨਹੀਂ ਹੋਇਆ, ਹੋਣਾ ਕੀ ਹੈ?
ਮੰਮੀ, ਮੈਂ ਕਹਿੰਦੀ ਸੀ, ਉਦੋਂ ਨਾ ਆਪਾਂ ਨਾਨੀ ਦੇ ਕੋਲ ਮੁੜ ਆਏ ਹੈ, ਮੈਂ ਨਾਨੀ ਨਾਲ ਗੱਲ ਕਰਨੀ ਆ।
ਹਾਂ ਪੁੱਤ।
ਮਨਿੰਦਰ।
ਚੱਲ ਕੋਈ ਨਾ ਪੁੱਤ, ਕੋਈ ਨਾ, ਤੇਰੀ ਦਾ- ਨਾਨੀ ਨਾਲ ਗੱਲ ਕਰਾਉਂਗੀ ਮੈਂ। ਤੂੰ ਆ ਜਾ, ਇੱਥੇ ਗਰਮੀ ਬਹੁਤ ਹੈ, ਤੂੰ ਐਂ ਕਰੀ, ਉੱਥੇ ਨਾ ਪੱਖੀ ਹੇਠ ਪੈ ਜੀ, ਨਾਲੇ ਮੈਂ ਕੰਮ ਕਰ ਲੂੰਗੀ, ਤੂੰ ਪੈ ਜੀ ਚੰਗਾ, ਆ ਜਾ। ਨਾਲ ਤੈਨੂੰ ਕਿੰਨੇ ਵਾਰੀ ਸਮਝਾਇਆ ਖੜੀ ਫੇਰ ਦੱਸੂ ਪੁੱਤ, ਕੋਈ ਨਾ ਤੈਨੂੰ ਸਾਰੀ ਗੱਲ। ਤੂੰ ਐਵੇਂ ਨਾ ਫਿਕਰ ਕਰਿਆ ਕਰ, ਲੈ ਉੱਠਣ ਸਾਰ ਕੋਈ ਚਾਹ ਨਾ ਪਾਣੀ ਲੈ ਦੱਸ, ਤੈਨੂੰ ਨਾਨੀ ਬਾਰੇ ਦੱਸ ਦੇ ਕਰਾਂ।
ਨਹੀਂ, ਉਹ ਨਾ ਬਸ ਮੇਰਾ ਧਿਆਨ ਜਿਹਾ ਨਾਨੀ ਕੋਲ ਵਗ ਗਿਆ ਇੱਕੋ ਦਮ।
ਚੱਲ ਕੋਈ ਨਾ, ਦੱਸੂਗੀ ਤੈਨੂੰ, ਤੂੰ ਆ ਜਾ ਕਰ।
ਹਾਏ ਹਾਏ, ਗੋਹਾ ਜਿਹਾ ਹਟਾ ਦਾਂ ਚੱਕ ਕੇ, ਫਿਰ ਪਾਥੀਆਂ ਜਿਹੀਆਂ ਪੱਥ ਦੂੰਗੀ। ਹੋਰ ਕੀ ਹੈ, ਚਾਰ ਪਾਥੀਆਂ ਹੋ ਜਾਣਗੀਆਂ, ਸਿਆਲ 'ਚ ਸੌਖਾ ਹੋ ਜਾਂਦਾ। ਹੋ ਹੋ, ਕੀ ਕਰਾਂ, ਕਰਮਾਂ ਨੂੰ ਰੋਨੀ ਆ। ਅੱਗੇ ਤਾਂ ਪਿਓ ਸੀ, ਆਪੇ ਕਰ ਲੈਂਦਾ ਸੀ। ਮੈਨੂੰ ਕਹਿ ਦਿੰਦਾ, ਤੂੰ ਬਹਿ ਜਾ ਕਰ, ਆਰਾਮ ਲੈ ਲਿਆ ਕਰ, ਸਾਰਾ ਦਿਨ ਲੱਗੀ ਰਹਿਨੀ ਐ। ਮੈਂ ਕਹਿੰਦੀ, ਤੂੰ ਵੀ ਸਾਰਾ ਦਿਨ ਖੇਤਾਂ 'ਚ ਖੱਪ ਕੇ ਆਉਣਾ, ਚੱਲ ਕੋਈ ਨਾ। ਪਰ ਐ ਨਹੀਂ ਪਤਾ ਹੁਣ ਸਾਰੀ ਕਬੀਲਦਾਰੀ ਮੇਰੇ ਤੇ ਛੱਡ ਜਾਏਗਾ।
ਉਹ ਤਾਈ ਕੋਲੀ ਚੱਲ ਇਹਦੇ ਯਾਰ, ਇਹਨੂੰ ਕਿਹੜਾ ਸੁਣਦਾ ਵਿਚਾਰੀ।
ਵੇ ਆ ਜਾ ਪੁੱਤ, ਕਿਹੜਾ ਹੈ? ਅੱਛਾ।
ਉਹ ਮੈਂ ਆ ਤਾਈ, ਹੋਰ ਕਿਹੜਾ ਗਾ? ਮੈਂ ਤਾਂ ਫੜਾਉਣ ਆਈ ਤੁਹਾਡੀ ਤੰਗਲੀ ਜੀ।
ਅੱਛਾ, ਹੋਰ ਪੁੱਤ ਠੀਕ ਹੈ?
ਠੀਕ ਆ ਠੀਕ ਆ। ਉਹ ਮੱਥਾ ਮਾਰੀ ਨਹੀਂ ਦੁਪਹਿਰੇ ਗਰਮੀ 'ਚ।
ਪੁੱਤ ਬਸ ਮੈਂ ਖਾ ਨਾ ਖੁਰਵੜ ਕਰ ਦਾਂਦੀ ਆ ਗੋਹੇ ਦਾ, ਚੱਲ ਚਾਰ ਪਾਥੀਆਂ ਹੋ ਜਾਣਗੀਆਂ, ਮੈਂ ਕਿਹਾ ਹੌਲੀ ਹੌਲੀ ਚੱਕਦਾ ਇੱਧਰ ਰੱਖਦਾ। ਕਰਾਂ ਕੀ ਪੁੱਤ, ਜਦੋਂ ਆਪਦੇ ਸਿਰ ਤੇ ਹੀ ਹੋ ਗਿਆ ਸਾਰਾ ਕੰਮ।
ਤੇਰੇ ਵੀ ਦੰਦ ਪਿੱਟਣਾ ਹੀ ਲਿਖਿਆ ਹਨਾ ਤਾਈ ਕਰਮਾਂ ਦੇ ਵਿੱਚ, ਦੇਖ ਲਾ।
ਬਸ ਪੁੱਤ ਕਰੀਏ ਕੀ ਫਿਰ ਹੁਣ, ਜਿਵੇਂ ਰੱਬ ਨੇ ਲਿਖਤਾ।
ਕਰ ਕਰਨਾ ਤਾਂ ਕੀ ਆ, ਤਾਇਆ ਰਹਿ ਪੈਂਦਾ ਇੱਥੇ ਦੋ ਚਾਰ ਸਾਲ ਹੋਰ ਬੈਠਾ ਰਹਿੰਦਾ ਤਾਂ ਕੋਈ ਤੈਨੂੰ ਸਹਾਰਾ ਸੀਗਾ।
ਵੇ ਪੁੱਤ ਜਦੋਂ ਰੱਬ ਕਨਿਓ ਘਟ ਗਈ, ਵਧਾਉਣ ਵਾਲਾ ਕੋਈ ਨਹੀਂ।
ਉਹ ਆਪ ਹੀ ਘਟਾ ਲਈ ਤਾਏ ਨੇ ਤਾਂ, ਕਾਹਨੂੰ ਘਟਦੀ ਸੀ।
ਚੱਲ ਪੁੱਤ ਕਿਹਦੇ ਸਾਰੇ ਆ ਫਿਰ ਇਹ, ਕੀ ਕਰਿਆ ਜਾਵੇ ਹੁਣ।
ਕਰਿਆ ਤਾਂ ਕੀ ਜਾਵੇ ਖੈਰ, ਬਾਕੀ ਜੇ ਕੁੜੀ ਸੋਚ ਲੈਂਦੀ ਨਾ ਮਾੜਾ ਜਿਹਾ, ਕਹਿਣੀ ਤਾਂ ਚਾਹੀਦੀ ਨਹੀਂ ਗੱਲ, ਸਾਰਾ ਘਰ ਵਸਿਆ ਵਸਿਆ ਰਹਿ ਜਾਂਦਾ ਹਨਾ।
ਪੁੱਤ ਕਹਿੰਦੇ ਹੁੰਦੇ ਆ ਨਾ ਆ ਕਿ ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ, ਕੀ ਕਰੀਏ, ਸਾਰੇ ਪਾਸੇ ਨੀਵੀਂ ਪਵਾਤੀ ਸਾਡੀ ਧੀ ਨੇ ਤਾਂ।
ਉਹ ਹੋਰ ਬਾਕੀ ਉੱਤੋਂ ਲੋਕ ਬਾਹਲੀਆਂ ਭਾੜੀਆਂ ਗੱਲਾਂ ਕਰਦੇ, ਇੰਨੀ ਤਾਂ ਗੱਲ ਹੁੰਦੀ ਵੀ ਨਹੀਂ ਤਾਈ ਜਿੰਨੀ ਬਣਾ ਲੈਂਦੇ ਆ, ਪਤਾ ਨਹੀਂ ਕਿਉਂ, ਪਤਾ ਨਹੀਂ ਕੀ ਅੱਗ ਭਾਲਦੇ ਆ ਨਾ।
ਬਸ ਪੁੱਤ। ਪੁੱਤ ਬਸ ਦੁਨੀਆ ਦਾ ਇਹੀ ਰਬੀ ਹੈ, ਆਪਦੀ ਮੰਜੀ ਥੱਲੇ ਸੋਟੀ ਨਹੀਂ ਮਾਰਦੇ, ਦੂਜੇ ਨੂੰ ਕਹਿਣਾ ਸੌਖਾ ਹੋ ਜਾਂਦਾ।
ਹਾਂ
ਪਰ ਜੇ ਮੇਰੀ ਧੀ ਨੇ ਕਹਾਈਆਂ ਤਾਂ ਲੋਕ ਕਹਿੰਦੇ ਨੇ।
ਉਹ ਐਂ ਤਾਂ ਸੌ ਕੁਛ ਹੋਈ ਜਾਂਦਾ ਤਾਈ, ਇਹ ਐਵੇਂ ਆਪਣੇ ਇੱਧਰ ਮੁੱਦਾ ਵਾਲਾ ਬਣਾਉਂਦੇ ਆ ਪਿੰਡਾਂ 'ਚ। ਹੈਂ
ਪੁੱਤ ਮੈਂ ਤਾਂ ਸਭ ਦੀਆਂ ਝੋਲੀ 'ਚ ਪਾ ਰੱਖੀਆਂ ਵੀ ਅੱਛਾ ਪ੍ਰਮਾਤਮਾ ਤੂੰ ਹੀ ਹੈ, ਕਰੀਏ ਕੀ ਫਿਰ ਹੁਣ, ਕੁਛ ਨਹੀਂ ਬਣਦਾ।
ਉਹ ਕਰਨਾ ਤਾਂ ਹੁਣ ਤਾਂ ਕੀ ਕਰੇਂਗੀ, ਹੁਣ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਵੇਲਾ ਲੰਘ ਗਿਆ ਹੱਥੋਂ। ਹੈਂ
ਲੰਘ ਗਿਆ ਪੁੱਤ ਬਸ, ਮੈਂ ਤਾਂ ਹੁਣ ਰੱਬ ਅੱਗੇ ਅਰਦਾਸ ਕਰਦੀ ਹਾਂ, ਹੇ ਮਾਲਕਾ ਹੁਣ ਤੂੰ ਮੈਨੂੰ ਵੀ ਆਪਦੇ ਕੋਲ ਹੀ ਲੈ ਜਾ, ਆ ਕਿਉਂ ਦੁੱਖ ਦਿਖਾਉਣਾ।
ਉਹ ਐਂ ਕਾਹਨੂੰ ਲੈ ਕੇ ਜਾਂਦਾ ਇਹ, ਜਿਹਦੇ ਕਰਮਾਂ 'ਚ ਧੱਕੇ ਲਿਖੇ ਉਹਨੂੰ ਨਹੀਂ ਲੈ ਕੇ ਜਾਂਦਾ ਇਹ, ਜਿਹੜਾ ਬੰਦਾ ਚੱਜ ਦਾ ਉਹਨੂੰ ਲੈ ਜਾਂਦਾ ਮੇਰਾ ਸਾਲਾ।
ਬਸ ਪੁੱਤ ਧੱਕੇ ਹੀ ਐ, ਹਜੇ ਪਤਾ ਨਹੀਂ ਕਿੰਨੇ ਕੁ ਧੱਕੇ ਖਾਣੇ ਆ। ਮੈਂ ਸੋਚਦੀ ਆ ਮੈਨੂੰ ਤਾਂ ਸਾਂਭਣ ਵਾਲਾ ਵੀ ਨਹੀਂ ਕੋਈ।
ਹੂੰ ਪਤਾ ਨਹੀਂ ਲੱਗਿਆ ਫਿਰ ਤਾਏ ਨੇ ਐਂ ਕਿਉਂ ਕਰਿਆ ਹੈ, ਕਿ ਉਧਰੋਂ ਹੀ ਬੇਸ਼ਰਮੀ ਮੰਨ ਗਿਆ।
ਬਸ ਪੁੱਤ ਕੋਈ ਪਤਾ ਹੀ ਨਹੀਂ ਲੱਗਿਆ, ਕਿਸੇ ਗੱਲ ਦਾ ਹੀ ਨਹੀਂ ਪਤਾ ਲੱਗਿਆ
ਲੋਕ ਵਾਲੇ ਤਾਨੇ ਵੀ ਨੇ ਮਾਰੀ ਗਏ, ਦੇਖੇ ਆ ਮੈਂ ਤਾਂ ਮੂੰਹ ਤੇ ਹੀ ਮਾਰਨਾ।
ਪੁੱਤ।
ਇੱਕ ਨਰਮ ਸੀ ਤੇ ਡਾਂਗ ਵਾਲਾ ਹੁੰਦਾ ਫੇਰ ਨਹੀਂ ਸੀ ਮਾਰਦੇ।
ਬਸ ਨਰਮ ਸੀ ਤਾਂ ਹੀ ਤਾਂ ਲੋਕਾਂ ਦੀਆਂ ਸੁਣਦਾ ਸੀ, ਕਰੇ ਕੀ, ਆ ਕੇ ਕੁਛ ਦੱਸਦਾ ਨਹੀਂ ਸੀ ਮੈਨੂੰ, ਕਦੇ ਨਹੀਂ ਸੀ ਦੱਸਿਆ ਚੰਦਰੇ ਨੇ ਵੀ ਮੈਨੂੰ ਅੱਜ ਕਿਸੇ ਨੇ ਆਹ ਕਿਹਾ ਜਾਂ ਆਹ ਕਿਹਾ।
ਹੂੰ ਹੂੰ
ਬਸ ਦਿਲ ਦੀਆਂ ਦਿਲ ਵਿੱਚ ਹੀ ਲਈ ਬੈਠਾ ਸੀ, ਭੰਗ ਦੇ ਪਾਣੀ ਤੁਰ ਗਿਆ ਪੁੱਤ, ਕਰੀਏ ਕੀ।
ਭੰਗ ਦੇ ਪਾਣੀ ਤੁਰ ਗਿਆ ਨਾ।
ਆ ਤੇਰੇ ਵਰਗੇ ਚੰਗੇ ਆ ਜਿਹੜੇ ਕੋਈ ਦੁੱਖ ਸੁੱਖ ਸੁਣ ਲੈਂਦੇ ਆ, ਨਹੀਂ ਤਾਂ ਕੋਈ ਨਹੀਂ ਸੁਣਦਾ।
ਕਰਨਾ ਮੈਂ ਤਾਂ ਸੁਣਦਾ ਮੈਂ ਤਾਂ ਸੁਣਦਾ ਦੁੱਖ, ਮੈਂ ਤਾਏ ਨਾਲ ਵੀ ਕਰ ਲੈਂਦਾ ਹੁੰਦਾ ਸੀ ਦੁੱਖ ਸੁੱਖ ਲੰਘਦੇ ਟੱਪਦੇ ਨਾਲ।
ਅੱਛਾ ਪੁੱਤ, ਨਹੀਂ ਤੇਰੇ ਕੋਲੇ ਕਦੇ ਕੋਈ ਗੱਲ ਕਰੀ ਸੀ ਪੁੱਤ?
ਹੋਰ ਗੱਲ ਤਾਂ ਕੀ ਕਰੀ ਸੀ, ਮੇਰੇ ਕੋਲ ਤਾਂ ਰੋਈ ਜੇ ਜਾਂਦਾ ਰਹਿੰਦਾ ਸੀ ਬਸ, ਹਾਂ ਬੇਇੱਜ਼ਤੀ ਹੋ ਗਈ ਬੇਇੱਜ਼ਤੀ ਹੋ ਗਈ। ਮੈਂ ਕਹਿੰਦਾ ਸੀ ਤੂੰ ਆ ਜਿਹੜਾ ਕੁਛ ਹੋਣਾ ਸੀ ਹੋ ਗਿਆ ਯਾਰ, ਛੱਡ ਪਰੇ, ਜਿਹੜੀ ਬਾਗੀ ਗਈ ਹੁਣ ਉਹਦੇ ਪਿੱਛੇ ਕੀ ਰੋਣਾ ਹੈ।
ਪੁੱਤ ਰੋਂਦਾ ਤਾਂ ਦਿਨ ਰਾਤ ਹੀ ਸੀ, ਕਰੀਏ ਕੀ ਫਿਰ ਹੁਣ, ਸਾਡੇ ਪੱਲੇ ਤਾਂ ਰੋਣਾ ਪਾ ਗਈ, ਇਹੋ ਜਿਹੀ ਜੰਮੀ ਧੀ।
ਉਹ ਹੁਣ ਕੀ ਕੀਤਾ ਜਾਵੇ ਫਿਰ, ਹੁਣ ਦੱਸ ਹੈਂ।
ਮੈਂ ਤਾਂ ਆਈਂ ਕਹਿੰਦੀ ਰਹਿੰਦੀ ਸੀ ਵੀ ਰੱਬਾ ਇਸ ਨਾਲ ਤਾਂ ਸਾਨੂੰ ਉੱਤਰ ਹੀ ਰੱਖ ਲੈਂਦਾ, ਕਾਹਨੂੰ ਇਹੋ ਜਿਹੀ ਧੀ ਦੇਣੀ ਸੀ।
ਅਸਲ ਪਹਿਲਾਂ ਚਮਲਾ ਵਾਲੀ ਲਈ ਤੁਸੀਂ, ਇਹ ਇੰਨੇ ਵਾਲੀਆਂ ਹੁੰਦੀਆਂ ਨਹੀਂ ਤਾਈ, ਚਮਲਾਉਣ ਵਾਲੀਆਂ ਕੁੜੀਆਂ ਨਾ, ਇਹ ਗਿੱਚੀ ਪਿੱਛੇ ਮੱਤ ਹੁੰਦੀ, ਤੈਨੂੰ ਪਤਾ ਤਾਂ ਹੈ।
ਪੁੱਤ ਆਈ ਨਹੀਂ ਪਤਾ ਲੱਗਿਆ, ਬਥੇਰਾ ਸਮਝਾਉਂਦੀ ਮੈਂ ਉਹਨੂੰ, ਹੈਂ ਲਾਡਾ ਚਾਵਾਂ ਨਾਲ ਪਾਲੀ ਸੀ, ਬਸ ਪਤਾ ਹੀ ਨਹੀਂ ਕਮਲੀ ਨੂੰ ਕੀ ਹੋ ਗਿਆ ਕੀ ਨਾ।
ਹੂੰ ਹੋਣਾ ਤਾਂ ਕੀ ਉਹਦਾ ਪਤਾ ਹੀ ਆ ਸਾਰਿਆਂ ਨੂੰ ਕੀ ਹੋ ਗਿਆ। ਚੱਲ ਕੋਈ ਨਹੀਂ ਤਾਈ, ਆ ਲੈ ਤੁਹਾਡੀ ਤੰਗਲੀ।
ਚੰਗਾ ਪੁੱਤ,
ਠੀਕ ਆ, ਦੇਖਾ ਤੋੜੀ ਨਹੀਂ ਮੈਂ।
ਹੋਰ ਪੁੱਤ ਚਾਹ ਦੀ ਘੁੱਟ ਬਣਾ ਲੈਣੀ, ਆ ਜਾ।
ਨਾ ਨਾ ਬੱਸ, ਚਾਹ ਨੂੰ ਕੀ ਆ, ਅੱਗ ਤਾਂ ਲੱਗੀ ਜਾਂਦੀ।
ਹੈਂ ਚੰਗਾ ਪੁੱਤ, ਹਾਂ
ਚੰਗਾ ਚੱਲ ਕੋਈ ਨਹੀਂ, ਬਹਿ ਜਾ, ਆਰਾਮ ਕਰ ਲਿਆ ਕਰ ਤੂੰ, ਨਾ ਟੱਕਰਾਂ ਮਾਰਿਆ ਕਰ।
ਕੋਈ ਨਾ ਪੁੱਤ। ਕੀ ਰਾਮ ਕਰਾਂ, ਮੇਰੇ ਕਰਮਾਂ 'ਚ ਤਾਂ ਲਿਖਾ ਗਈ ਚੰਦਰੀ ਜੰਮੀ ਰਾਮ ਕਰਨਾ, ਤਾਂ ਹੀ ਤਾਂ ਹਰ ਇੱਕ ਕਹਿ ਦਿੰਦਾ ਬਾਹਲੀ ਮਾੜੀ ਕੀਤੀ। ਕੀ ਕਰੀਏ, ਲੋਕਾਂ ਦੀਆਂ ਸੁਣਨੀਆਂ ਪੈਂਦੀਆਂ, ਸਾਰੀਆਂ ਸੁਣ ਕੇ ਝੋਲੀ 'ਚ ਪਾ ਲਈਆਂ। ਕਮਲਾ ਤੂੰ ਤਾਂ ਤੁਰ ਗਿਆ, ਮੈਨੂੰ ਇੱਥੇ ਲੋਕਾਂ ਦੀਆਂ ਸੁਣਨ ਜੋਗੀਆਂ ਛੱਡ ਗਿਆ। ਕਰਾਂ ਕੀ, ਮੇਰੀ ਵੀ ਇੱਕ ਜਾਨ ਨਹੀਂ ਨਿਕਲਦੀ, ਬਸ ਇੱਕ ਤੁਰੀ ਫਿਰਦੀਆਂ ਸਾਹ ਫਰੋਲਦੀ, ਨਾ ਖਾਂਦਿਆਂ ਨੂੰ ਖਾਣ ਆਉਂਦਾ, ਨਾ ਤੁਰਦਿਆਂ ਨੂੰ ਤੋਰ ਆਉਂਦੀ। ਕਰਾਂ ਕੀ।
ਕੀ ਕਰੀ ਨੇ ਕੁੜੀਏ ਜੀ?
ਕੁਛ ਨਹੀਂ ਅੰਕਲ, ਗੇਮ ਖੇਡੀ ਜਾਂਦੀ ਸੀ।
ਕਰਮੋਤੀ ਏ,
ਕੀ ਹੋ ਗਿਆ ਅੰਕਲ?
ਤੈਨੂੰ ਫੋਨ ਦਿੱਤਾ ਕਿ ਨਹੀਂ ਆ?
ਇਹ ਤਾਂ ਮੈਨੂੰ ਅੰਕਲ ਨੇ ਦਿੱਤਾ ਸੀਗਾ ਫੋਨ।
ਕੀ ਗੱਲ ਹੋ ਗਈ ਬਾਪੂ?
ਆ ਤੇਰਾ ਫੋਨ?
ਹਾਂ, ਇਹ ਤਾਂ ਮੇਰਾ ਫੋਨ ਆ।
ਇਹਨੂੰ ਫੜਾ ਰੱਖਿਆ, ਫੋਨ ਲਾਈ ਜਾਂਦੀ ਸੀ ਕਿਸੇ ਨੂੰ।
ਨਾ ਮੈਂ ਤਾਂ ਨਹੀਂ ਫੜਾਇਆ। ਕਿਹਨੂੰ ਲਾਇਆ ਸੀ ਫੋਨ?
ਨਹੀਂ ਆਂਟੀ, ਮੈਂ ਕਿਸੇ ਨੂੰ ਨਹੀਂ ਫੋਨ ਲਾਇਆ, ਦੇਖ ਲਓ ਮੈਂ ਗੇਮ ਖੇਡੀ ਜਾਂਦੀ ਸੀ। ਫੋਨ ਮੈਨੂੰ ਅੰਕਲ ਨੇ ਫੜਾਇਆ ਸੀ, ਲੋਕ ਅੰਕਲ ਨੇ ਦੱਸਿਆ ਸੀ, ਕਹਿੰਦਾ ਕੱਲੀ ਬੈਠੇ ਗੇਮ ਖੇਲ ਲਾ।
ਨਾ ਬਾਪੂ ਖਰਾ ਪਰ ਝੂਠ ਬੋਲਦਾਗਾ।
ਅੰਕਲ ਤੁਸੀਂ ਆਪ ਤਾਂ ਮੇਰੇ ਹੱਥੋਂ ਫੋਨ ਫੜਿਆ, ਗੇਮ ਹੀ ਖੇਡੀ ਜਾਂਦੀ
ਤੇ
ਨਾ ਮੇਰੀ ਗੱਲ ਸੁਣ, ਤੇਰੀ
ਸੀ।
ਤੂੰ ਫੋਨ ਤਾਂ ਲਾਈ ਜਾਂਦੀ ਸੀ।
ਮਾਂ ਤਾਂ ਸਾਰੀ ਦਿਹਾੜੀ ਖੱਪੀ ਜਾਂਦੀ ਰਹਿੰਦੀ ਆ, ਤੂੰ ਅਕਲ ਨੂੰ ਹੱਥ ਮਾਰ ਮਾੜਾ ਜਾ, ਕੀ ਕਰੀ ਜਾਨੀ ਹੈਗੀ? ਨਾ ਤੈਨੂੰ ਲੋਕੀ ਨੇ ਦੱਸਿਆ?
ਅੰਕਲ ਨੇ।
ਹੰ, ਅੰਕਲ ਨੇ ਖੇਡਦੀ ਸੀ ਗੇਮ, ਹੋਰ ਕੀ ਕਹਿੰਦਾ ਸੀ ਤੈਨੂੰ?
ਕੁਛ ਨਹੀਂ ਹੋਰ ਤਾਂ ਕਹਿੰਦਾ ਤੂੰ ਸਰਗੁਣ ਤੇ ਗੁੰਨੇ ਵਾਂਗੂ ਮੇਰੀ ਧੀ ਆ।
ਸਰਗੁਣ ਤੇ ਗੁੰਨੇ ਵਾਂਗੂ ਧੀਆਂ, ਪਤਾ ਮੈਨੂੰ ਉਹ ਕਿਹੜੀਆਂ ਗੇਮਾਂ ਖੇਡਣ ਨੂੰ ਫਿਰਦਾ।
ਚੱਲ ਕੁੜੀਏ ਤੂੰ ਮੇਰੀ ਮਾਂ ਕੋਲ ਚੱਲ।
ਆ।
ਨਾ ਬਾਪੂ ਮਾਰਤਾ ਨਾ।
ਨਹੀਂ ਨਹੀਂ, ਚੱਲ ਚੱਲ ਚੱਲ, ਮਾਂ ਕੋਲ ਚੱਲ।
ਓਹੋ ਬਾਪੂ ਮਾਰਿਆ ਕਿਉਂ? ਮੈਂ ਉਹਨੂੰ ਆਪੇ ਹੀ ਕਹਿ ਦਿੰਦੀ।
ਉਹਨੂੰ ਕਹਿ ਰਹੀ ਤੂੰ ਫੋਨ ਤਾਂ ਸਾਂਭ ਕੇ ਰੱਖ ਲਿਆ ਕਰ।
ਫੋਨ ਤਾਂ ਸਾਂਭ ਲੈਂਦੀ, ਉਹਦਾ ਵੀ ਕਸੂਰ ਨਹੀਂ ਜਦੋਂ ਫੜਾਉਣ ਵਾਲਾ ਫੜਾ ਗਿਆ। ਤੂੰ ਜਾ ਬਾਪੂ, ਮੇਰਾ ਦਿਮਾਗ ਖਰਾਬ ਹੋ ਗਿਆ ਹੁਣ।
ਮੈਂ ਕੋ ਜਾਵਾਂ? ਮੇਰੀ ਗੱਲ ਸੁਣ ਤੂੰ।
ਹਾਂ ਦੱਸ।
ਇਹ ਕਿਸੇ ਨੂੰ ਫੋਨ ਲਾ ਕੇ ਮੂੰਹ ਕਾਲਾ ਕਰਾਊਗੀ।
ਬਾਪੂ, ਉਹਦੀ ਛੱਡ ਗੱਲ, ਮੈਨੂੰ ਆਪਦੀ ਟੈਨਸ਼ਨ ਪੈ ਗਈ ਹੈਗੀ।
ਹੁਣ ਟੈਨਸ਼ਨ ਕਾਹਦੀ ਪੈ ਗਈ? ਤੂੰ ਫੋਨ ਵੀ ਨਹੀਂ ਸਾਂਭ ਕੇ ਰੱਖਦੀ।
ਕੀ ਦੱਸਾਂ ਬਾਪੂ ਤੈਨੂੰ, ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੋਈ ਦੋਸ਼। ਉਹ ਤੇਰਾ ਜਵਾਈ ਫੜਾ ਕੇ ਗਿਆ ਗਾ ਇਹਨੂੰ, ਉਹਨੇ ਆਪਦੇ ਆਪ ਨਹੀਂ ਚੱਕਿਆ। ਲੋਕ ਇਹਨੂੰ ਕੀ ਪਤਾ ਲੱਗ ਜਾਣਾ ਸੀਗਾ? ਮੈਨੂੰ ਵੀ ਪਤਾ ਹੀ ਆ ਉਹ ਕਿਹੜੀਆਂ ਮਾਰਾਂ 'ਚ ਫਿਰਦਾਗਾ। ਹਰ ਵਕਤ ਤੂੰ ਮੈਨੂੰ ਕਹਿਣਾ ਰਹਿਣਾ ਬੋਲਦੀਆਂ ਬੋਲਦੀਆਂ, ਮੈਨੂੰ ਪਤਾ ਨਾ ਉਹਦੇ ਲੱਛਣਾਂ ਦਾ।
ਤਾਂ ਹੀ ਧੀ ਤੈਨੂੰ ਮੈਂ ਆਖਿਆ ਸੀ ਉਹਦੇ ਵੀ ਇਹਨੂੰ ਤੂੰ ਘਰ ਦਾ ਕਮਰਾ ਨਾ ਦੇ ਇੱਥੇ।
ਬਾਪੂ, ਉਹ ਤਾਂ ਨਰਮ ਆ ਗਈ, ਜਿਹੜਾ ਆਹ ਗਾ ਨਾ ਇਹ ਨਹੀਂ ਕੰਮ ਦਾ ਹੈਗਾ। ਬਾਹਰੋਂ ਛੁੱਟਿਆ ਹੁਣ ਘਰੇ, ਇਹ ਛੱਡੂਗਾ ਵੀ ਕਿਸੇ ਨੂੰ ਕਿ ਨਹੀਂ?
ਤੇ ਤੈਨੂੰ ਮੈਂ ਤੇ ਕੀ ਸਮਝਾਉਂਦਾ ਸੀਗਾ ਧੀਏ?
ਤੂੰ ਹੀ ਮੇਰੇ ਪੱਲੇ ਮੜਿਆ, ਨੌਕਰੀ ਵਾਲਾ ਨੌਕਰੀ ਵਾਲਾ, ਐਵੇਂ ਨਹੀਂ ਮੈਂ ਟੱਪਦੀ ਫਿਰਦੀ ਰਹਿੰਦੀ, ਮੇਰਾ ਦਿਮਾਗ ਇਹ ਖਰਾਬ ਕਰਦਾਗਾ।
ਪੁੱਤ, ਮੈਂ ਤਾਂ ਐ ਕਿਹਾ ਸੀਗਾ ਵੀ ਨੌਕਰੀ ਵਾਲਾ ਚੱਲ ਸੌਖੇ ਰਹਾਂਗੇ ਆਪਾਂ, ਨਾਲੇ ਤਾਂ ਨੌ
ਐ ਤਾਂ ਨਹੀਂ ਸੀ ਲੱਭਿਆ ਵੀ ਚਾਰ ਚਾਰ ਪੰਜ ਪੰਜ ਜਨਾਨੀਆਂ ਰੱਖ ਲਿਓ ਉਹ।
ਉ- ਉਦੋਂ ਇਹ ਤਾਂ ਨਹੀਂ ਪਤਾ ਹੁੰਦਾਗਾ ਵੀ ਸਿੱਕਾ ਕਦੋਂ ਚੱਲਦਾ ਚੱਲਦਾ ਖੋਟਾ ਹੋ ਜੇ।
ਮੇਰੀ ਸੱਸ ਆਈ, ਉਹਦੇ ਮੂਹਰੇ ਆਪ ਚੰਗਾ ਬਣ ਗਿਆ। ਚਲੋ ਜੀ, ਬੋਲਣ ਵਾਲੀ ਮੈਂ ਮਾੜੀ ਆ, ਉਹ ਵੀ ਕਹੇ ਤੂੰ ਮਿਹਣੇ ਦਿੰਦੀ ਆ ਮੈਨੂੰ, ਤੂੰ ਬੋਲਦੀ ਆ। ਹੁਣ ਮੈਂ ਕਹਿੰਦੀ ਆ ਵੀ ਇੱਥੇ ਰਹਿ, ਤੈਨੂੰ ਆਪਦੇ ਪੁੱਤ ਦੇ ਲੱਛਣਾਂ ਦਾ ਪਤਾ ਲੱਗੇ। ਜਿਹੜੀ ਮੈਂ ਤਪਦੀ ਰਹਿੰਦੀ ਆ, ਦੱਸ ਮੈਂ ਕਿੱਧਰ ਜਾਵਾਂ ਹੁਣ? ਮੈਂ ਖਾ ਕੇ ਮਰ ਜਾ ਕੁਛ?
ਉਹਦੇ ਤੇ ਆਈ ਸੀ ਰੱਖਣੀ ਸੀ ਉਹਨੂੰ ਫਿਰ।
ਰਹਿੰਦੀ ਨਹੀਂ ਉਹ, ਉਹਦਾ ਪੁੱਤ ਦਾ ਪੱਖ ਕਰਦੀ ਆ।
ਤੂੰ ਜ਼ੋਰ ਪਾਉਂਦੀ, ਭਾਵੇਂ ਦੀ ਪੱਕ ਕਰਦੇ ਵੀ ਜ਼ੋਰ ਪਾ ਕੇ ਰੱਖ ਲੈਂਦੀ।
ਮੇਰੀ ਗੱਲ ਸੁਣ ਲੈ ਬਾਪੂ, ਮੈਂ ਤੈਨੂੰ ਉਹਦੇ ਵੀ ਕਿਹਾ ਸੀ, ਇਹਦੀ ਭਰਜਾਈ ਵੀ ਇਹਨੂੰ ਬਾਰ-ਬਾਰ ਫੋਨ ਲਾਉਂਦੀ ਆ, ਦਿਨ 'ਚ ਪੰਜਾਹ ਪੰਜਾਹ ਫੋਨ ਆਉਂਦੇ ਇਹਦੀ ਭਰਜਾਈ ਦੇ।
ਧੀਏ ਹੁਣ
ਉਹਦੇ ਮੈਂ ਮੇਰੀ ਸੱਸ ਨੂੰ ਕਿਹਾ ਨਾ ਜੀ, ਕਹਿੰਦੀ ਤੈਨੂੰ ਕੀ ਪਤਾ ਸੀ ਇਕੱਠ 'ਚ ਕਿਵੇਂ ਕੱਟਿਆ। ਐਂ ਤਾਂ ਨਹੀਂ ਕਿਹਾ ਸੀ ਵੀ ਦਿਓਰ ਸਾਂਭ ਲਾ।
ਚੱਲ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਮੈਂ ਧੀਏ।
ਬਾਪੂ ਤੂੰ ਜਾ, ਮੇਰੇ ਤੋਂ ਤਾਂ ਬੋਲਿਆ ਜਾਊਗਾ ਬਸ। ਮੈਂ ਤੈਨੂੰ ਤਾਂਹੀਓ ਕਦੋਂ ਦੀ ਕਹੀ ਜਾਂਦੀ ਆਂ, ਵਗ ਜਾ ਤੂੰ, ਤੁਰ ਜਾ।
ਚੱਲ ਮੈਂ ਤਾਂ ਅੰਦਰ ਪੈਣਾ ਪੱਖੇ ਥੱਲੇ।
ਤੂੰ ਪੱਖੇ ਥੱਲੇ ਪੈ ਜਾ ਮੈਨੂੰ ਤਪਾ ਕੇ। ਇਹਦਾ ਵੀ ਹੱਲ ਕਰਨਾ ਪਊ, ਇਹ ਤਾਂ ਜ਼ਿਆਦਾ ਹੱਥਾਂ 'ਚੋਂ ਨਿਕਲਦਾ ਜਾਂਦਾ ਗਾ। ਇਹ ਤਾਂ ਕੰਮ ਵਾਲੀ ਵੀ ਨਹੀਂ ਰਹਿਣ ਦੇਣੀ ਕੋਈ।
ਹਾਂ।
ਅੱਜ ਬਹੂ ਨੇ ਵੀ ਆ ਜਾਣਾ।
ਫੇਰ?
ਇਹ ਫੇਰ ਕੀ, ਇਹਨੂੰ ਜੁੱਬਲ ਜੀ ਨੂੰ ਸਮਝਾ ਦਿਓ, ਇਹ ਵਿੱਚ ਵੱਜਦੀ ਫਿਰਦੀ ਰਹਿੰਦੀ ਆ।
ਵਿੱਚ ਵੱਜਦੀ ਫਿਰਦੀ ਰਹਿੰਦੀ। ਹੁਣ ਮੈਂ ਕੀ ਕਹਾਂ, ਤੜਕੇ ਤੇਰੇ ਸਾਹਮਣੇ ਇੰਨਾ ਤਾਂ ਕੁਛ ਕਿਹਾ ਸੀ ਇਹਨੂੰ ਮੈਂ। ਹੁਣ ਇਹ ਤੋਂ ਵੱਧ ਹੋਰ ਸਮਝਾਇਆ ਵੀ ਨਹੀਂ ਜਾ ਸਕਦਾ। ਆਪਣੀ ਕਿਹੜਾ ਆਪਦੀ ਹੈ ਵੀ ਇਹਨੂੰ ਸਮਝਾ ਸਮਝਾ ਕੇ ਰੱਖੀਏ ਆਪਾਂ।
ਤੁਸੀਂ ਘੂਰ ਵੀ ਤਾਂ ਸਕਦੇ ਹੋ ਵੀ ਭਾਈ ਜਿੰਨਾ ਤੈਨੂੰ ਕਹਿੰਦੇ ਆ ਤੂੰ ਓਨਾ ਕੁ ਤਾਂ ਸੁਣ ਲਿਆ ਕਰ।
ਆਪਾਂ ਘੂਰ ਦਿਆਂਗੇ, ਜੇ ਇਹ ਇੱਥੋਂ ਵਗ ਗਈ, ਕੱਲ ਨੂੰ ਜਾ ਕੇ ਲੋਕਾਂ ਕੋਲ ਕਿਸੇ ਕੋਲ ਜਾ ਕੇ ਮਾੜੀ ਜਿਹੀ ਗੱਲ ਕਰਤੀ, ਸਾਰੀ ਪੱਟੀ ਜਾਊ। ਤੂੰ ਇੱਥੋਂ ਇਹ ਗੱਲਾਂ ਤਾਂ ਸਮਝਦੀ ਨਹੀਂ ਹੈਗੀ।
ਬੜਾ ਕਸੂਤੇ ਫਸੇ, ਫਿਰ ਹੋਰ ਕਿਵੇਂ ਲੋਟ ਆਊ?
ਕਸੂਤੇ ਫਸੇ ਮਾੜਾ ਮੋਟਾ ਆਪ ਹੀ ਤੁਸੀਂ ਜੀਭ ਤੇ ਕੰਟਰੋਲ ਰੱਖ ਲਓ ਆਪਦੀ ਤੇ, ਤੁਸੀਂ ਕਿਉਂ ਉਹ ਕਰਦੀ ਹੋ?
ਕੰਟਰੋਲ ਤਾਂ ਜੀਭ ਤੇ ਬਹੁਤ ਕਰੀਦਾ, ਪਰ ਜਦੋਂ ਬੀਪੀ ਵਧਾ ਆਂਦੀ ਹੈ ਨਾ, ਫਿਰ ਉਦੋਂ ਪਤਾ ਨਹੀਂ ਲੱਗਦਾ।
ਬੀਪੀ ਤੇਰਾ ਤਾਂ ਵਧਿਆ ਹੀ ਰਹਿੰਦਾ। ਮੈਂ ਤਾਂ ਮੈਂ ਤਾਂ ਚੌਵੀ ਘੰਟੇ ਇਹ ਗੱਲ ਸੋਚਦਾ ਵੀ ਅੱਜ ਦਾ ਦਿਨ ਵੀ ਲੰਘ ਜੇ, ਕੱਲ ਦਾ ਵੀ ਲੰਘ ਜੇ, ਵੀ ਕਿਸੇ ਤਰੀਕੇ ਨਾਲ ਇਸ ਮੁਸੀਬਤ ਤੋਂ ਜਾਨ ਛੁੱਟੇ। ਪਰ ਤੈਨੂੰ ਨਹੀਂ ਤਾਂ ਹਰ ਚੀਜ਼ ਇਹ ਐਂ ਕਰਦੀ ਏ, ਉਹ ਕਰਦੀ ਏ, ਆਹ ਕਰਦੀ ਏ।
ਫਿਰ ਮੈਂ ਕੀ ਝੂਠ ਬੋਲਦੀ ਆ? ਕਰਦੀ ਆ, ਭਾਂਡੇ ਦੇ ਹੱਥ ਇਹ ਮਾਰਦੀ ਆ, ਫਰਿੱਜ ਬਣੋਏ ਖੋਲ ਲੈਂਦੀ ਆ, ਰੋਟੀਆਂ ਦੇ ਡੱਬੇ ਤੱਕ ਵੀ ਹੱਥ ਲਾ ਆਂਦੀ ਆ।
ਓਹੋ, ਮੈਨੂੰ ਤਾਂ ਸਮਝ ਨੀ ਲੱਗਦੀ ਵੀ ਤੁਸੀਂ ਫਰਿੱਜਾਂ ਉਹਨਾਂ ਤੋਂ ਕਰਾਉਣਾ ਕੀ ਹੁੰਦਾਗਾ। ਜੇ ਇੱਕ ਕ- ਪਾਣੀ ਚੱਕ ਲਿਆ ਫਿਰ ਕੀ ਹੋ ਗਿਆ?
ਫਿਰ ਪਾਣੀ ਕੈਂਪਰ 'ਚ ਪਿਆ, ਜਦੋਂ ਮੈਂ ਫੜਾਈ ਜਾਂਦੀ ਆ, ਉਹ ਨਹੀਂ ਸਵਾਦ ਲੱਗਦਾ।
ਸਵੇਰੇ ਤੇਰੇ ਸਾਹਮਣੇ ਕਿਹਾ ਸੀ ਨਾ ਵੀ ਭਾਈ ਤੂੰ ਰਸੋਈ 'ਚ ਵੜਨਾ ਨਹੀਂ। ਫਿਰ ਇਹਨੇ ਕੀ ਗੱਲ ਕਹੀ ਸੀ? ਕਹਿੰਦੀ ਕੋਈ ਗੱਲ ਨਹੀਂ, ਮੈਂ ਰਸੋਈ 'ਚ ਨੀ ਵੜਦੀ, ਪਰ ਕ- ਪਾਣੀ ਪੂਣੀ ਮੈਂ ਆਪੇ ਚੱਕ ਕੇ ਪੀਆ ਕਰੂੰਗਾ। ਕਿਹਾ ਸੀ ਨਾ? ਨਾਲੇ ਕਹਿੰਦੀ ਸੀ ਤੁਹਾਨੂੰ ਲਿਆ ਦਿਆ ਕਰੋ।
ਮੇਰਾ ਤਾਂ ਜੀ ਕਰਦਾ ਤਾਂ ਬੂਥੜ ਕੁੱਟ ਦਿਆਂ।
ਉੱਠ ਦੇ ਬੂਥੜ ਤੂੰ, ਤੇਰਾ ਤਾਂ ਬਥੇਰਾ ਜੀ ਕਰਦਾ ਗਾ। ਜੇ ਤੇਰਾ ਜੀ ਆਏ ਤਾਂ ਆਏ ਤਾਂ ਕਰਦਾ ਨਹੀਂਗਾ ਵੀ ਉਹਨੂੰ ਕਹਿ ਦਿਆਂ ਕਿ ਮੈਂ ਵੀ ਭਾਈ ਜਵਾਕ ਜੰਮ ਕੇ ਦੇ ਦੇ ਮੈਨੂੰ। ਗੱਲਾਂ ਜੋੜੇ ਤਾਂ ਜਿੰਨੀਆਂ ਮਰਜ਼ੀ ਕਰਵਾ ਲਓ, ਕਰਨ ਵਾਲੀ ਗੱਲ ਕਰਦੀ ਨਹੀਂ ਹੈਗੀ, ਹੋਰ ਹੀ ਪਾਸੇ ਤੁਰਦੀ ਜਾਂਦੀ। ਉਧਰੋਂ ਮੇਰਾ ਕੱਪੜਿਆਂ ਕੰਨੀ ਧਿਆਨ ਨਹੀਂ, ਮੇਰਾ ਉਧਰ ਬਿਜ਼ਨਸ ਦਾ ਕੋਈ ਧਿਆਨ ਨਹੀਂ ਹੈਗਾ ਵੀ ਕੀ ਬਣਿਆ ਕੀ ਨਹੀਂ। ਦੁਕਾਨ ਦੇ ਉੱਤੇ ਮੁੰਡਾ ਛੱਡੀ ਬੈਠਾਂਗੇ ਆ ਤੁਹਾਡੇ ਰੌਲੇ ਰੱਪੇ ਦੇ ਵਿੱਚ।
ਚੱਲ ਕੋਈ ਨਾ,
ਮੈਨੂੰ ਕੀ ਪਤਾ ਸੀਗਾ ਵੀ ਮੈਂ ਜਵਾਕ ਦੀ ਖਾਤਰ ਮੈਂ ਮੈਂ ਤਾਂ ਸੋਚਦਾ ਸੀ ਵੀ ਜ਼ਮੀਨਾਂ ਜਾਇਦਾਦਾਂ ਤੇ ਸਭ ਕੁਝ ਬਣ ਜਾਵੇ, ਪਰ ਉਹ ਕਿੱਥੇ।
ਫਿਰ ਫਿਰ ਰੌਲੇ ਰੱਪੇ ਨੂੰ ਅਸੀਂ ਜਾਣ ਬੁੱਝ ਕੇ ਰੌਲਾ ਰੱਪਾ ਪਾਇਆ ਹੋਇਆ, ਇਹੀ ਇਹੀ ਜਿਹੀ ਇੱਕ ਲੈਣੀ ਨਾਲੇ ਜਦੋਂ
ਜੇ ਤੂੰ ਚੁੱਪ ਕਰ ਜਾਏ ਕਰਨਜੀਤ ਕੌਰ, ਤੂੰ ਚੁੱਪ ਕਰ ਜਾਇਆ ਕਰ। ਜਦੋਂ ਜਦੋਂ ਸਾਨੂੰ ਪਤਾ ਹੈ ਵੀ ਸਾਡੀ ਕਮਜ਼ੋਰੀ ਹੈ ਇਹਦੇ ਕੋਲ ਹੈ, ਤੇ ਉਦੋਂ ਆਪ ਜਰਾਨ ਨਾ ਕਰ ਲਵੇ।
ਫਿਰ ਕਮਜ਼ੋਰੀ ਹੈਗੀ ਆ, ਇਹਨੂੰ ਵੀ ਤਾਂ ਢੇਰ ਰੁਪਈਆਂ ਦਾ ਲਾਇਆ, ਇਹਨੂੰ ਕਿਹੜਾ ਊਂ ਹੀ ਰੱਖਿਆ।
ਇਹਦੀ ਇੱਜ਼ਤ ਹੈ ਨਹੀਂ ਆਪਣੀ, ਨੇ ਰਹਿਣ ਨਹੀਂ ਦੇਣੀ, ਮੈਂ ਤੈਨੂੰ ਦੱਸਾਂਗਾ, ਠੀਕ ਹੈ ਨਾ? ਸਮਝਿਆ ਕਰ ਇਸ ਗੱਲ ਨੂੰ। ਤੂੰ ਤਾਂ ਬਸ ਇੱਕੋ ਗੱਲ ਪਿੱਛੇ ਲ- ਲੱਗ ਜਾਣੀ, ਜਿਹੜੀ ਗੱਲ ਪਿੱਛੇ ਤੇ ਬਸ ਲੱਗੀ ਰਹਿੰਦੀ ਹੈ। ਹੁਣ ਇਹ ਜੇ ਤੂੰ ਹਾਂ ਕਰੇਂਗੀ ਤੇ ਮੁੰਡੇ ਦੇ ਇਹਦੇ 'ਚ ਫਰਕ ਪਊਗਾ ਨਾ, ਤੇ ਜੇ ਫਰਕ ਪੈ ਗਿਆ ਮੁੜ ਕੇ ਤੇ ਮੁੜ ਕੇ ਫਿਰ ਉਹੀ ਗੱਲ, ਮਸਾਂ ਤਾਂ ਮ- ਜਵਾਕ ਦੀ ਆਸ ਵੱਜੀ ਹੈ, ਤੂੰ ਉਹ ਵੀ ਨਹੀਂ ਪੂਰੀ ਹੋਣ ਦੇਣੀ।
ਮੇਰਾ ਤਾਂ ਪੂਰੀ ਤਾਂ ਹੋ ਜੂਗੀ, ਪਰ ਇੱਕ ਵਾਰ ਇਹਨੂੰ ਹੋਰ ਕਹਿ ਦੋ ਕਿਤੇ ਮੈਥੋਂ ਨਾ ਗੁੱਸੇ 'ਚ ਇਹਦੇ ਥੱਪੜ ਨਾ ਹੋ ਜਾਏ।
ਤੂੰ ਕੋਈ ਗੁੱਸਾ ਨਾ ਕਰ, ਠੀਕ ਹੈ ਨਾ? ਆਪਾਂ ਨੂੰ ਜ਼ਰੂਰਤ ਆ, ਆਪਾਂ ਨੂੰ ਲੋੜ ਹੈ, ਠੀਕ ਹੈ? ਬਸ ਇਹਦੇ ਨਾਲ ਪਿਆਰ ਨਾਲ ਰਹਿ, ਬਾਹਲਾ ਕੁਛ ਲੈਣ ਲੈਣ ਦੀ ਲੋੜ ਨਾ ਬਾਹਰ ਦੀ ਲੋੜ। ਕੱਲ ਨੂੰ ਇਹਨੂੰ ਦਸ ਗਿਆਰਾਂ ਵਜੇ ਤੱਕ ਇੱਥੇ ਲੈ ਜਾਊਂ। ਅੱਜ ਦਾ ਦਿਨ ਤਾਂ ਕੱਢ ਲਾ, ਅੱਜ ਦਾ ਦਿਨ ਤਾਂ ਕੱਢ ਲਾ।
ਲੈ ਜਾਓ
ਤੂੰ ਤਾਂ ਦੋ ਦਿਨਾਂ 'ਚ ਦੁੱਬਰ ਕਰਤਾ ਮੈਨੂੰ ਵੀ।
ਲੈ ਜਾਓ ਲੈ ਜਾਓ, ਮੈਂ ਤਾਂ ਧਰਤੀ ਨਿਸ਼ਕਾਰ ਦੀ ਜੇ ਵਗ ਜੇ ਕਰੋ ਨਾ, ਨਹੀਂ ਫਿਰ ਮੈਨੂੰ ਕੱਢਣੀ ਪਊਗੀ, ਫੇਰ ਕੰਮ ਵੱਡਾ ਹੋਊਗਾ। ਮੈਥੋਂ ਬਾਹਲਾ ਝੱਲਿਆ ਨਹੀਂ ਜਾਂਦਾ ਜੀ, ਮੇਰਾ ਇੰਨਾ ਹੈ ਨਹੀਂ ਮਾਜਨਾ, ਮੈਂ ਐ ਜੇ ਝੱਲਾਂ ਕਿਸੇ ਨੂੰ।
ਤੇਰਾ ਤਾਂ ਕਾਹਨੂੰ ਮਾਜਨਾ, ਮਾਜਨਾ ਤਾਂ ਮੇਰਾ ਹੈ, ਫਸਿਆ ਤਾਂ ਮੈਂ ਆ। ਨਾ ਤਾਂ ਆਪਦੇ ਯਾਰਾਂ ਦੋਸਤਾਂ ਦੀ ਜ਼ਬਾਨ ਪਗਾ ਸਕਦਾ, ਨਾ ਆਪਦੇ ਪੁੱਤ ਮੂਹਰੇ ਉਹ ਹੋ ਗਿਆ ਨਾਲੇ।
ਯਾਰਾਂ ਦੋਸਤਾਂ ਦੀ ਜ਼ਬਾਨ ਨੂੰ ਦੱਸ ਕੀ ਕਰੋਗੇ? ਉਹਨਾਂ ਨੇ ਕਿਹੜਾ ਭਲੀ ਗੁਜ਼ਾਰੀ ਹੈ, ਝੂਠ ਬੋਲ ਕੇ ਡੰਡ ਕੇ ਰੱਖਤਾ ਜਵਾਕ ਮੇਰਾ।
ਉਹ ਤਾਂ ਹੀ ਤਾਂ ਮੈਂ ਉਹ ਕਰ ਗਿਆ ਵੀ ਚੱਲ ਚੱਲ ਇਹ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਚੱਲ ਜੇ ਜਵਾਕ ਹੋ ਗਿਆ ਆਪਦੇ ਘਰੇ ਸਭ ਗੱਲ ਢੱਕੀ ਰਹਿ ਜੂਗੀ। ਤੇ ਜੇ ਹੁਣ ਮੇਰੀ ਗੱਲ ਸੁਣ, ਆਪਾਂ ਕਿੰਨਾ ਕਰਜ਼ਾ ਦੇਣਾਗਾ ਇਹ ਵੀ ਤਾਂ ਦੇਖ, ਆਪਣੀ ਫੈਕਟਰੀ ਕਰਜ਼ੇ 'ਚ ਚੱਲੀ ਜਾਂਦੀ ਹੈ, ਤੈਨੂੰ ਇਹਨਾਂ ਗੱਲਾਂ ਦਾ ਪਤਾ ਹੈ। ਤੇ ਜੇ ਆਪਣੀ ਆਪਣੀ ਫੈਕਟਰੀ ਦੇ ਉੱਤੇ ਲੋਨ ਦੀ ਇੱਕ ਕਿਸ਼ਤ ਵੀ ਟੁੱਟ ਗਈ ਨਾ ਤਾਂ ਮੁੜ ਕੇ ਬਣੂ ਕੀ? ਇਹਦਾ ਹੱਲ ਕੌਣ ਕਰੂਗਾ? ਆਪਣੀ ਨੂੰਹ ਦਾ ਮਾਂ ਪਿਓ, ਜਿਨ੍ਹਾਂ ਨੇ ਆਪਾਂ ਨੂੰ ਫੈਕਟਰੀ ਦਿੱਤੀ ਹੈ, ਸਾਰਾ ਖਰਚਾ ਉਹੀ ਭਰਦੇ ਆ। ਉਹਦੇ ਖਰਚੇ ਦੇ ਵਿੱਚੋਂ ਤਾਂ ਆਪਾਂ ਆਪਣੀ ਫੈਕਟਰੀ ਦੀਆਂ ਕਿਸ਼ਤਾਂ ਭਰੀ ਜਾਂਦੇ ਆ ਲੋਨ ਵਾਲੀਆਂ। ਨਹੀਂ ਆਪਾਂ ਤਾਂ ਕਿੱਦੇ ਦੇ ਕਰਜ਼ੇ ਹੀ ਹੋਏ ਸੀ। ਲੋਕ ਦਿਖਾਵੇ ਨੂੰ ਪਤਾ ਵੱਡੇ ਵੱਡੇ ਆ, ਪੱਲੇ ਕੱਖ ਨਹੀਂ। ਪਰ ਤੁਸੀਂ ਕਿੱਥੇ ਸਮਝਦੇ ਇਹ ਗੱਲਾਂ? ਜੇ ਤੂੰ ਗੱਲ ਸਮਝਵੇਂ ਤਾਂ ਬਸ ਮੁੰਡੇ ਨੂੰ ਸਮਝਾਉਣਾ, ਮੈਨੂੰ ਕਹਿ ਦੇਣਾ ਓਏ ਮੁੰਡਿਆ ਸਾਂਭ ਲਾ ਫੈਕਟਰੀ ਤੇ ਬੈਠ ਜਾ। ਨਾ ਜੀ, ਹਜੇ ਤਾਂ ਮੈਂ ਡਾਕ ਚੌਂਕੀਆਂ ਤੇ, ਹਜੇ ਤਾਂ ਮੇਰੀ ਉਮਰ ਕੀ ਹੈ। ਉਹ ਤਾਂ ਜਵਾਕ ਤਾਂ ਹਜੇ ਕੁਛ ਵੀ ਨਾ ਕਰੇ, ਪੱਚੀ ਸਾਲ ਦਾ ਹੋ ਗਿਆ ਐਡਾ ਉਹ।
ਫਿਰ ਜਵਾਕ ਕਰੇ ਵੀ ਕੀ? ਪੱਚੀਆਂ ਪੱਚੀਆਂ ਸਾਲਾਂ ਦਾ ਜਵਾਕ ਨਾ ਪੜਦੇ ਫਿਰਦੇ ਆ, ਖੇਡਦੇ, ਤੁਸੀਂ ਕਹਿੰਦੇ ਹੋ ਕਬੀਲਦਾਰੀ ਗੱਲ ਪਾ ਦੀ ਇਹਦੇ।
ਤੇ ਫਿਰ ਤੇ ਫਿਰ ਮੈਂ ਫਿਰ ਜਾਂ ਤਾਂ ਮੇਰੇ ਮਗਰ ਲੱਗ ਜਾਓ ਜਾਂ ਮੇਰੇ ਮੂਹਰੇ ਲੱਗ ਜਾਓ, ਕੋਈ ਇੱਕ ਪਾਸੇ ਤਾਂ ਲੱਗ ਜਾਓ। ਮੈਂ ਤੈਨੂੰ ਕੀ ਕਿਹਾ ਹੈਗਾ?
ਫਿਰ ਮੰਗਰ ਤਾਂ ਲੱਗੇ ਪਏ ਆ, ਸਾਰਾ ਕੁਝ ਤਾਂ ਝੱਲੀ ਜਾਂਦੇ, ਕਰੀਏ ਕੀ?
ਮਗਰ ਮਗਰ ਲੱਗੇ। ਕੌਣ ਹੈ? ਦੇਖ ਜਾਂ ਦੇਖ ਕੇ ਆ, ਪਾਸੇ ਚ ਕਰਦੇ।
ਪਤਾ ਨਹੀਂ, ਦੇਖਾ ਹੈ ਕੌਣ ਹੋਇਆ,
ਕੌਣ ਹੈ? ਦੇਖ ਦੇ ਜੇ ਤਾਂ ਨਹੀਂ ਆ ਗਏ ਕਿਤੇ?
ਪਤਾ ਨਹੀਂ ਕੌਣ ਕੌਣ ਹੈ ਭਾਈ, ਖੋਲਦੀ ਆ।
ਕੌਣ ਹੈ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਨੂੰਹ ਰਾਣੀ।
ਅੱਛਾ,
ਬੜਾ ਟਾਈਮ ਲਾਤਾ ਮੰਮੀ ਤੁਸੀਂ।
ਉਹ ਪੁੱਤ ਬਸ ਮੈਨੂੰ ਆਉਂਦੀ ਆਉਂਦੀ ਟਾਈਮ ਲੱਗ ਗਿਆ। ਹਾਂ ਚਲੋ,
ਹੋ ਠੀਕ ਹੋ ਮੰਮੀ ਤੁਸੀਂ?
ਹਾਂ ਹਾਂ ਵਧੀਆ ਪੁੱਤ, ਤੂੰ ਸੁਣਾ ਕਿਵੇਂ ਆ?
ਬਸ ਠੀਕ ਆ ਮੰਮਾ ਮੈਂ।
ਚਲੋ ਸ਼ੁਕਰ ਹੈ।
ਮੈਨੂੰ ਤਾਂ ਨਾ ਜਦੋਂ ਬਾਹਰ ਜਾ ਖੜ ਕੇ ਮੈਨੂੰ ਸ਼ੱਕ ਤਾਂ ਪੈ ਗਿਆ ਸੀਗਾ। ਤੇ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਜਿਉਂਦੀ ਵਸਦੀ ਰਹਿ ਪੁੱਤ, ਜਿਉਂਦੀ।
ਪਾਪਾ ਹੋਰ ਠੀਕ ਹੋ ਪਾਪਾ ਜੀ?
ਵਾਹ ਠੀਕ ਹੈ ਪੁੱਤ, ਵਧੀਆ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਇੱਥੇ ਬਹਿ ਜਾ। ਆਪਾਂ ਪਿਓ ਤੇ ਹੀ ਹੈ, ਕੋਈ ਇਹੋ ਨਹੀਂ ਹੈਗਾ। ਹੂੰ
ਮੰਮੀ ਠੀਕ ਹੋ ਤੁਸੀਂ?
ਹਾਂ ਹਾਂ ਪੁੱਤ, ਅਸੀਂ ਤਾਂ ਸਾਰੇ ਠੀਕ ਆ। ਉੱਥੇ ਦੱਸ ਕਿਵੇਂ, ਸਾਰੇ ਠੀਕ ਨੇ ਤੇਰੇ ਮੰਮੀ ਡੈਡੀ?
ਸਾਰੇ ਵਧੀਆ ਨੇ ਮੰਮੀ।
ਤੇ ਕੌਣ ਆ, ਗੱਡੀ ਤੇ ਤਾਰ ਕੇ ਕੌਣ ਗਿਆ ਜਦਨ?
ਗੱਡੀ ਬੁੱਕ ਕਰਵਾਈ ਸੀ ਡੈਡੀ ਨੇ, ਬਸ ਉਹ ਫਿਰ ਤਾਰ ਕੇ ਨਾਲ ਦੀ ਨਾਲ ਚਲੇ ਗਏ।
ਓਹੋ ਲੈ, ਤੁਸੀਂ ਕਹਿ ਦੇਣਾ ਸੀਗਾ ਤੇ ਆਪਾਂ ਲੱਡੂ ਨੂੰ ਭੇਜ ਦੇ ਪੁੱਤ ਉੱਥੇ।
ਨਹੀਂ ਪਾਪਾ, ਫਿਰ ਮੈਨੂੰ ਆਏ ਸੀਗਾ ਕਾਹਨੂੰ ਤੰਗ ਕਰਨਾ ਉਹਨਾਂ ਨੂੰ, ਪਾਪਾ ਕਹਿੰਦੇ ਕੋਈ ਨਹੀਂ, ਉਹਨਾਂ ਨੇ ਬੁੱਕ ਕਰਵਾਤੀ ਸੀ ਗੱਡੀ।
ਅੱਛਾ ਅੱਛਾ, ਨਹੀਂ ਚੱਲ ਇਹ ਤਾਂ ਕੋਈ ਗੱਲ ਨਹੀਂ, ਪਰ ਫਿਰ ਵੀ ਮੇਰੀ ਗੱਲ ਸੁਣ, ਐ ਤੂੰ ਪੁੱਤ ਕੱਲੀ ਆਉਂਦੀ ਚੰਗੀ ਨਹੀਂ ਲੱਗਦੀ, ਸਾਰਾ ਪਿੰਡ ਵੇਖਦਾ ਹੈਨਾ।
ਹੋਰ ਹਾਂ, ਐ ਨਾ ਕਰਿਆ ਕਰ ਪੁੱਤ ਅੱਗੇ ਤੋਂ, ਚੰਗਾ?
ਹਾਂ ਤਾਂ ਅੱਗ-
ਫਿਰ ਪਾਪਾ ਕਹਿੰਦੇ ਉਹਨਾਂ ਨੂੰ ਵੀ ਔਖਾ ਨਾ ਹੋਵੇ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ ਉਹਨਾਂ ਦਾ।
ਹਾਂ ਚੱਲ
ਕੋਈ ਨੀ, ਤੁਹਾਡਾ ਡੈਡੀ ਘਰੇ ਸੀ, ਇਹ ਲੈ ਆਉਂਦੇ ਜਾ ਕੇ।
ਚਲ, ਉਹ ਗਿਆ ਹੋਇਆਗਾ ਹੁਣ ਮਾੜਾ ਮੋਟਾ ਬਠਿੰਡੇ, ਉਹ ਕੰਮ ਜਿਹਾ ਸੀਗਾ, ਉਹ ਕੰਮ ਜਿਹਾ ਕਰਵਾਈ ਜਾਂਦਾ ਉੱਥੇ ਕੋਈ।
ਤੇ ਕਿੱਥੇ ਗਏ ਨੇ ਲਾਡੀ?
ਆਪਾਂ ਦੁਕਾਨ ਹੋਰ ਲੈ ਰਹੇ ਹਾਂ ਨਾਲ ਇੱਕ ਕੱਪੜੇ ਦੀ, ਇੱਕ ਹੋਰ ਪਾ ਰਹੇ ਹਾਂ, ਤੇਰੇ ਨਾਂ ਤੇ ਪਾਵਾਂਗੇ ਪੁੱਤ ਉਹ।
ਕੋਈ ਗੱਲ ਨਹੀਂ ਪਾਪਾ ਜੀ, ਵਧੀਆ ਗੱਲ ਆ, ਆਪਾਂ ਇੱਕ ਨਹੀਂ ਦੋ ਲਵਾਂਗੇ।
ਹਾਂ
ਮੈਂ ਪਾਪਾ ਜੀ ਨਾਲ ਕਰਦੀ ਹਾਂ ਗੱਲ ਹੁਣ।
ਆਹ ਤਾਂ ਤੂੰ ਸਿਆਣੀ ਗੱਲ ਕੀਤੀ ਆ।
ਹਾਂ ਹਾਂ,
ਨਾ ਪਤਾ ਆਪਾਂ ਦੋ ਵੀ ਲੈ ਲਾਂਗੇ, ਤੁਹਾਡਾ ਹੈਗਾ, ਅਸੀਂ ਕੀ ਕਰਨਾ, ਨਾ ਤਾਂ ਕੁਛ ਇਹਨੇ ਲੈ ਜਾਣਾ ਨਾ ਕੁਛ ਮੈਂ ਲੈ ਜਾਣਾ, ਕੱਲ ਨੂੰ ਤੁਹਾਡਾ ਹੀ ਹੈ ਹਨਾ, ਸਾਰਾ ਕੁਝ ਤੁਸੀਂ ਲੈ ਕੇ ਜਾਣਾ ਤੇ ਤੁਸੀਂ ਕਰਨਾ।
ਹਾਂਜੀ, ਸਾਰਾ ਕੁਝ ਸਾਡਾ ਹੀ ਹੈ।
ਅੱਛਾ ਬਾਕੀ ਸਾਰੀ ਗੱਲ ਐ ਛੱਡ, ਪਹਿਲਾਂ ਤਾਂ ਮੈਨੂੰ ਐਂ ਦੱਸ ਮੇਰਾ ਦੋਸਤ ਕਿਵੇਂ ਹੈ ਢਿੱਲੋਂ ਸਾਹਿਬ?
ਤੁਹਾਡੇ ਦੋਸਤ ਜਮਾਂ ਫਿੱਟ ਨੇ, ਜਮਾਂ ਵਧੀਆ ਨੇ, ਬੜਾ ਯਾਦ ਕਰਦੇ ਸੀ ਤੁਹਾਨੂੰ।
ਤੇ ਭਰਜਾਈ ਸਾਹਿਬਾ?
ਉਹ ਵੀ ਠੀਕ ਨੇ, ਮੰਮਾ ਵੀ ਕਹਿ ਰਹੇ ਸੀ, ਕਹਿੰਦੇ ਮੰਮੀ ਡੈਡੀ ਨੂੰ ਨਾਲ ਲੈ ਆਉਂਦੇ ਤੁਸੀਂ।
ਓਹੋ, ਨਾਲ ਹੁਣ ਕਿੱਥੇ ਜਾਣਾ, ਚੱਲ ਕੋਈ ਗੱਲ ਨਹੀਂ, ਕਦੇ ਜਾ ਕੇ ਆਵਾਂਗੇ। ਉਹ ਬਸ ਪਤਾ ਕੀ ਗੱਲ ਆ ਪੁੱਤ, ਆ ਹੁਣ ਨਾਲੇ ਤਾਂ ਸੀਜ਼ਨ ਆਫ ਹੈ ਤੈਨੂੰ ਪਤਾ, ਤੇ ਫਿਰ ਜੇ ਤਾਂ ਜੇ ਤਾਂ ਹੁਣ ਦੁਕਾਨਾਂ ਤੇ ਜਾਂਦੇ, ਦੁਕਾਨਾਂ ਨਹੀਂ ਖੋਲਦੇ ਤਾਂ ਹੋਇਆ।
ਹਾਂਜੀ।
ਫੈਕਟਰੀ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ, ਕੱਪੜਾ ਮਾਲ ਤਾਂ ਵੇਚਣਾ ਹੀ ਹੈ, ਕੱਢਣਾ ਹੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਮਹਿੰਗਾ ਸਸਤਾ।
ਉਹ ਤਾਂ ਹੈ।
ਉਹ ਫਿਰ ਜਿਹੜਾ ਗਾਹਕ ਆਉਂਦਾ, ਸੋਚਿਆ ਵੀ ਚਲੋ ਜੋ ਕੁਝ ਵੱਟੀ ਦਾ ਘਰੇ ਮੁਨਾਫਾ ਹੀ ਹੈ,
ਹਮ,
ਹਾਂ।
ਹਨਾ। ਤੇ ਹੋਰ ਪੁੱਤ, ਘਰੇ ਸਾਰੇ ਠੀਕ ਸੀ?
ਸਾਰੇ ਵਧੀਆ ਨੇ।
ਬਾਈ ਹੋਰਾਂ ਦਾ ਕੰਮ ਕਾਰ ਜਮਾ ਠੀਕ ਹੈ? ਫੋਨ ਤਾਂ ਮੇਰੇ ਨਾਲ ਗੱਲਬਾਤ ਹੋ ਜਾਂਦੀ ਹੈ, ਕਹਿੰਦੇ ਜਮਾ ਠੀਕ ਹੈ।
ਕੰਮ ਕਾਰ ਵਧੀਆ ਚੱਲੀ ਜਾਂਦਾ।
ਜਿਹੜੀ ਛੋਟੀ ਫੈਕਟਰੀ ਲਾਈ ਸੀ ਤੁਹਾਡੀ ਉੱਥੇ ਤੇਰੇ ਨਾਂ ਦੇ ਉੱਤੇ ਖੋਲੀ ਸੀ ਜਿਹੜੀ ਉਹਨਾਂ ਨੇ ਉਹ, ਤੇ ਚੱਲੀ ਜਾਂਦਾ ਹਜੇ ਕੰਮ?
ਉਹ ਚੱਲੀ ਜਾਂਦਾ ਪਾਪਾ ਜੀ। ਹਾਂ, ਸਟਾਰਟਿੰਗ ਉਹਦੀ ਬਹੁਤ ਅੱਛੀ ਹੋਈ ਆ, ਵਧੀਆ ਸੇਲ ਹੋਣ ਲੱਗ ਗਈ ਆ।
ਚਲੋ। ਹਾਂ, ਆ ਫਿਰ ਤਾਂ ਵਧੀਆ ਗੱਲ ਹੈ।
ਹਾਂ।
ਬਸ ਤੁਹਾਡਾ ਹੀ ਹੈ, ਉਹਨਾਂ ਦਾ ਵੀ, ਉਹਨਾਂ ਦਾ ਵੀ ਤੂੰ ਕੱਲੀ ਕੱਲੀ ਜਦੋਂ ਉਹਨਾਂ ਦਾ ਸਾਰਾ ਕੁਝ, ਉਹ ਵੀ ਤੁਹਾਡਾ ਹੀ ਹੈ, ਇਹ ਵੀ ਤੁਹਾਡਾ ਹੀ ਹੈ।
ਸਹੀ ਗੱਲ। ਮੇਰਾ ਤੇ ਲਾਡੀ ਦਾ ਹੀ ਹੈ ਸਾਰਾ ਕੁਝ ਸਾਡੇ।
ਹਾਂ, ਬਸ ਤੁਸੀਂ ਦੋਨਾਂ ਨੇ, ਪਰਮਾਤਮਾ ਆਪਾਂ ਤਾਂ ਕਹਿੰਦੇ ਤੁਹਾਨੂੰ ਖੁਸ਼ ਰੱਖੇ, ਠੀਕ ਹੈ। ਤੇ ਅਸੀਂ ਤਾਂ ਝੋਲੀਆਂ, ਤੁਹਾਡੀ ਝੋਲੀ 'ਚ ਹੀ ਸਾਰਾ ਕੁਝ ਪਾਉਣਾ।
ਪਾਪਾ ਜੀ, ਤੁਹਾਡੇ ਨਾਲ ਹੀ ਆ ਸਾਰਾ ਕੁਝ, ਤੁਹਾਡੇ ਨਾਲ ਤੇ ਮੰਮਾ ਨਾਲ ਫੇਰ ਹੀ ਆ ਅਸੀਂ।
ਆਹੋ ਹਾਂ,
ਉਹ ਐਂ ਦੇਖ ਲਓ ਜੀ, ਐਂ ਕਹਿੰਦੇ ਹੁੰਦੇ ਸੀ, ਕਹਿੰਦੇ ਨੂੰਹ ਪਿਆਲੇ ਤੇ ਵਗ ਜਾਂਦੀ ਆ, ਤੁਸੀਂ ਤਾਂ ਪਿਆਲਾ ਦਿੱਤਾ ਵੀ ਨਹੀਂ, ਮੇਰੀ ਨੂੰਹ ਤੁਹਾਡੇ ਤੇ ਵਗ ਗਈ। ਇੱਕੋ ਹੀ ਸੋਚ ਹੈਗੀ ਨੂੰ ਸਾਰੇ ਦੀ।
ਓਏ ਸ਼ੁਕਰ ਆ, ਇੱਕ ਹੀ ਤਾਂ ਰੱਬ ਨੇ ਚੰਗੀ ਗੱਲ ਕੀਤੀ ਹੈ ਜਿਹੜੀ ਤੂੰ ਇਹਦੇ ਤੇ ਨਹੀਂ ਗਈ, ਬਿਜ਼ਨਸਮੈਨ ਹੋ ਗਈ।
ਇਹ ਬਿਜ਼ਨਸਮੈਨ ਦੀ ਕੁੜੀ ਦਾ ਫਿਰ ਬਿਜ਼ਨਸਮੈਨ ਹੀ ਹੋਊਗੀ, ਉਹ ਹੀ ਸੋਚੂਗੀ।
ਉਹ ਨਹੀਂ, ਮੈਂ ਤਾਂ ਪੁੱਤ ਇਸ ਗੱਲ ਤੇ ਹੈਰਾਨ ਆ, ਮੈਂ ਕਿਹਾ ਰੱਬ ਨੇ ਇੱਕੋ ਹੀ ਮੇਰੀ ਸੁਣੀ ਆ ਜਿਹੜੀ ਜਿਹੜੀ ਆ ਹੁਣ ਪਿਆਲੇ ਤੇ ਨਹੀਂ ਗਈ, ਨਹੀਂ ਤਾਂ ਇਹਦੇ ਵਰਗੀ ਹੋ ਜਾਣੀ ਸੀ।
ਹੂੰ।
ਦੇਖ ਲਓ, ਕੀ ਗੱਲ ਮੈਂ ਭੈੜੀ ਆ?
ਹਾਂ, ਉਹ ਭੈੜੀ ਦੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਗੱਲਾਂ ਬਾਤਾਂ ਸਾਰੀਆਂ ਹੁੰਦੀਆਂ ਰਹਿੰਦੀਆਂ ਨੇ, ਤਾਂ ਉਹ ਗੱਲ ਆ।
ਨਹੀਂ।
ਹਾਂ
ਇਹ ਕਿਹੜਾ ਆਪਣੀ ਨੂੰਹ, ਆਪਣੀ ਧੀ ਵਰਗੀ ਨੂੰਹ ਹੈ ਇਹ, ਹੈਨਾ।
ਹਾਂ ਹਾਂ, ਉਹ ਤਾਂ ਹੈ।
ਹਾਂ, ਤੂੰ ਉਹਨੂੰ ਬਾਜ ਮਾਰ, ਪਾਣੀ ਲਿਆਊਗੀ ਆਪਣੀ।
ਹਾਂ,
ਨੱਥੋ ਉਹ ਤਾਂ ਪਾਣੀ ਲੈ ਕੇ ਆਈ, ਅ- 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 ਪਾਣੀ ਲਿਆ ਰਾਜੇ। ਲੈ ਪੁੱਤ, ਪਾਣੀ ਪੀ ਲੈ।
ਇਹ ਕੌਣ ਨੇ ਪਾਪਾ ਜੀ?
ਅ, ਤੂੰ ਪਾਣੀ ਪੀ ਪੁੱਤ, ਬਹਿ ਜਾ,
ਬਹਿ ਜਾ ਪੁੱਤ, ਬਹਿ ਜਾ।
ਪੀ ਲੈ ਪਾਣੀ, ਪੀ ਲੈ ਪਾਣੀ।
ਪੀ ਪੁੱਤ ਪਾਣੀ।
ਮੰਮੀ, ਇਹ ਕੌਣ ਨੇ?
ਇਹ ਤਾਂ ਆਪਣਾ ਉਹ ਤੇਰੀ ਮੰਮੀ ਦੱਸੂਗੀ।
ਹਮ,
ਇਹ ਪੁੱਤ ਮੇਰੀ ਸਹੇਲੀ ਦੀ ਕੁੜੀ ਹੈਗੀ।
ਅਹ, ਹਾਂ, ਇਹ ਇਹ ਸਹੇਲੀ ਦੀ ਕੁੜੀ ਆ, ਉਹ ਉਹਨਾਂ ਨੇ ਗਾਹਾਂ ਰਿਸ਼ਤੇ ਤੇ ਜਾਣਾ ਸੀ ਦੂਰ ਕਿਤੇ, ਉਹ ਕਹਿੰਦੇ ਵੀ ਇੱਥੇ ਛੱਡ ਜਾਂਦੇ ਆ, ਮੈਂ ਕਿਹਾ ਤੁਸੀਂ ਛੱਡ ਜਾਓ, ਤਾਂ ਕਰਕੇ ਫਿਰ ਇਹ ਇੱਥੇ ਆ ਹੁਣ।
ਅੱਛਾ।
ਹਾਂ,
ਹਾਂ
ਮੈਂ
ਤੇ ਹੁਣ ਕੰਮ ਕਾਰ ਘਰ ਦਾ ਚਲੋ ਨਾ ਬਾਹਲੇ ਦਿਨ ਨਹੀਂ ਰਹਿਣੇ, ਬਸ ਨਹੀਂ ਇੱਕ ਦੋ ਦਿਨ ਹੀ ਆ ਇੱਥੇ, ਤੇ ਤੰਗ ਮੈਂ ਚੱਲ ਘਰ ਦਾ ਕੰਮ ਕਹਿੰਦੀ ਮੈਂ ਕਰ ਲਿਆ ਕਰੂੰਗੀ, ਤਾਂ ਕਰਕੇ।
ਹਾਂ
ਕੋਈ ਗੱਲ ਨਹੀਂ, ਮੈਂ ਇੱਕਦਮ ਦੇਖ ਕੇ ਹੈਰਾਨ ਹੋ ਗਈ, ਮੈਂ ਕਿਹਾ ਆਪਣੇ ਘਰੇ।
ਹਾਂ ਪੁੱਤ, ਪਹਿਲ
ਵੈਸੇ ਤੁਸੀਂ ਕੌਣ?
ਅ ਅ, ਨੱਥੋ
ਹਾਂਜੀ।
ਸਾਡੀ ਨੂੰਹ ਹੈ ਇਹ।
ਠੀਕ ਹੈ?
ਇਹ ਉਹ ਆ ਤੁਹਾਡੇ।
ਹਾਂ,
ਇਹ ਜਾਣਦੀ ਨੀ ਨਾ ਪੁੱਤ ਤੈਨੂੰ, ਤਾਂ ਕਰਕੇ ਪੁੱਛ ਲਈ।
ਇਹਨੇ ਉਹ ਪੁੱਛ ਲਿਆ ਵਾ ਤੂੰ ਸੁਭਾਅ ਕੀ ਜੇ
ਉਹ ਪੁੱਛ ਲਿਆ ਸਵਾਈ ਕੇ। ਤੂੰ ਜਾ ਅਹ, ਕੋਈ ਅਹ, ਕੰਮ ਕਰ ਲੈ, ਚਾਹ ਚੂਹ ਦੀ ਘੁੱਟ ਬਣਾ ਲਾ। ਤੇ ਉਹ ਪੁੱਤ ਇਹਨਾਂ ਦੇ ਅਹ, ਰਿਸ਼ਤੇਦਾਰੀ ਚ ਬਿਮਾਰ ਸੀਗੇ, ਉਹਨੂੰ ਸਾਂਭਣ ਵਾਸਤੇ ਉੱਥੇ ਬਾਗੇ। ਮੈਂ ਚੱਲ ਕੋਈ ਨਾ, ਦੋ ਦਿਨ ਮੇਰੇ ਕੋਲ ਰਹਿ।
ਕੱਟ ਕਰੀ।
ਚਾਹ ਮੈਨੂੰ ਲੱਗਦਾ ਹੁਣ ਦੂਰੀ ਬੰਨ ਰਹੀ ਐ ਇੱਥੇ। ਹੁਣ ਤਾਂ ਤੁਸੀਂ ਮੈਨੂੰ ਰਸੋਈ 'ਚ ਵੜਨ ਨਹੀਂ ਦਿੰਦੇ।
ਮੰਮੀ, ਇਹ ਗੱਲ ਕਿਵੇਂ ਕਰ ਰਹੀ ਤੁਹਾਡੇ ਨਾਲ? ਤੁਸੀਂ ਤਾਂ ਕਹਿੰਦੇ ਤੁਹਾਡੀ ਸਹੇਲੀ ਦੀ ਬੇਟੀ ਆ, ਪਰ ਇਹ ਬੋਲ ਕਿਵੇਂ ਰਹੀ ਆ?
ਉਹੀ ਪੁੱਤ ਥੋੜਾ ਜਿਹਾ ਥੋੜੀ ਜੀ ਬਹਿ ਜਾ ਬਹਿ ਜਾ, ਮੈਂ ਤੈਨੂੰ ਸਮਝਾਉਂਗਾ ਬਾਅਦ 'ਚ ਦੱਸਦਾ।
ਪਾਪਾ, ਪਰ ਇਹ ਗੱਲ ਕਰਨ ਦਾ ਕੋਈ ਤਰੀਕਾ ਥੋੜੀ ਹੈ ਮੰਮੀ ਨਾਲ।
ਚੱਲ ਕੋਈ ਨਹੀਂ, ਉਹ ਗੱਲ ਛੱਡ ਪੁੱਤ, ਹੋਰ ਤੂੰ ਐਂ ਦੱਸ, ਚਾਹ ਵੀ ਬਣ ਜੂਗੀ, ਕੋਈ ਗੱਲ ਨਾ ਬਣਾ ਭਾਈ, ਨਾ ਬਣਾ ਚਾਹ। ਐਂ ਦੱਸ ਵੀ ਅਹ, ਘਰੇ ਪਰਿਵਾਰ ਸਾਰਾ ਠੀਕ ਸੀ ਨਾ?
ਸੱਚ ਠੀਕ ਤਾਂ ਸੀ ਮੰਮੀ, ਤੁਹਾਡੇ ਲਈ ਨਾ ਇੱਕ ਗਿਫਟ ਭੇਜਿਆ ਮੰਮੀ ਨੇ ਸਪੈਸ਼ਲ, ਤੁਹਾਨੂੰ
ਤੇਰੇ ਲਈ ਸਪੈਸ਼ਲ
ਗਿਫਟ
ਹੁਣੇ ਦਿਖਾਉਂਦੀ ਹਾਂ ਮੈਂ।
ਗਿਫਟ ਕੀ ਆ ਗਿਆ ਬਈ?
ਪਤਾ ਨਹੀਂ ਕੀ ਗਿਫਟ ਆ, ਹੁਣ ਦੇਖ ਕੇ ਪਤਾ ਲੱਗ।
ਦੇਖੋ, ਮੰਮੀ ਨੇ ਸਪੈਸ਼ਲ ਭੇਜਿਆ ਤੁਹਾਡੇ ਵਾਸਤੇ।
ਇਹ ਕੀ ਹੈ? ਓ ਹੋ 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 ਹੋ, ਬੱਲੇ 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 ਬੱਲੇ, ਅੱਛਾ ਇਹ ਤਾਂ ਕਾਂਡੇ ਭੇਜਤੇ ਚਬੂਲੀ ਵਾਲੇ।
ਨਾਲੇ ਇੱਕ ਚੀਜ਼ ਹੋਰ ਭੇਜੀ ਮੰਮਾ ਤੁਹਾਡੇ ਲਈ, ਚੇਨ ਵੀ ਹੈ।
ਹਾਂ ਮੈਂ ਪੁੱਤ ਦੇਖੀ ਨਹੀਂ,
ਦਿਖਾ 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 ਮੈਨੂੰ।
ਪਹਿਲਾਂ ਮੈਂ ਤਾਂ ਦੇਖ ਲਾਂ
ਲੈ ਆ ਲੈ, ਆ ਤਾਂ ਭੈਣ ਜੀ ਦਾ ਨਾ ਸੱਚੀ ਉਹੀ ਗੱਲ, ਇਹਨਾਂ ਦਾ ਸੁਭਾਅ ਪਹਿਲੇ ਦਿਨ ਤੋਂ ਹੀ ਹੈ ਵੀ।
ਕਿੰਨੀ ਸੋਹਣੀ ਆ ਹਨਾ।
ਉੱਥੇ ਜਾ ਕੇ ਪਹਿਲਾਂ ਅਸੀਂ ਮੰਮੀ ਲਈ ਸ਼ਾਪਿੰਗ ਕੀਤੀ ਆ। ਜਾਣ ਸਾਰੇ ਕਹਿੰਦੇ ਤੇਰੀ ਮੰਮਾ ਲਈ, ਤੇਰੀ ਮੰਮਾ ਲਈ ਕੁਝ ਲੈਣਾ।
ਅੱਛਾ
ਮੈਂ ਕਿਹਾ
ਅੱਛਾ
ਨਾ ਉਹ ਤਾਂ ਬਹੁਤ
ਚਲੋ।
ਵੈਸੇ ਚੇਨ ਤਾਂ ਬਹੁਤ ਸੋਹਣੀ ਆ, ਮੈਨੂੰ ਬੜੀ ਪਸੰਦ ਆ ਚੇਨ।
ਆ ਪੁੱਤ, ਕੋਈ ਗੱਲ ਨਹੀਂ, ਜੇ ਤੈਨੂੰ ਪਸੰਦ ਆ ਤਾਂ ਹਾਂ ਕੋਈ ਨੀ, ਤੈਨੂੰ ਤੇਰੀ ਵੀ ਬਣ ਜੂ ਇੱਕ ਦਿਨ ਆ, ਕੋਈ ਗੱਲ ਨਹੀਂ, ਤੂੰ ਰੱਖ ਸਾਂਭ ਕੇ ਚੰਗਾ ਆ, ਹਾਂ
ਮੰਮੀ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ, ਇਹ ਤਰੀਕਾ ਕੀ ਹੋਇਆ ਭਲਾ?
ਤੂੰ ਪੁੱਤ ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਐ ਕਰ, ਤੂੰ ਚੱਲ ਪਹਿਲਾਂ ਅੰਦਰ ਚੱਲ, ਅੰਦਰ ਚੱਲ ਕੇ ਆਰਾਮ ਕਰ ਲੈ, ਤੂੰ ਅੰਦਰ ਚੱਲ ਕੇ ਕਮਰੇ 'ਚ ਬੈਠ, ਠੀਕ ਹੈ? ਨਾਲੇ ਮੇਰੀ ਗੱਲ ਸੁਣ, ਤੇਰੇ ਵਾਸਤੇ ਤੇਰੀ ਮਾਂ ਠੰਡਾ ਸ਼ਰਬਤ ਭੇਜਦੀ ਆ ਤੇ ਫੇਰ ਕਰਦੇ ਲਾਡੀ ਨੂੰ ਫੋਨ ਵੀ ਬਾਹਰੋਂ ਤੇਰੇ ਵਾਸਤੇ ਦਹੀਂ ਭੱਲੇ ਲੈ ਕੇ ਆਊਗਾ, ਠੀਕ ਹੈ?
ਹਾਂ,
ਠੀਕ ਹੈ ਪਾਪਾ ਜੀ।
ਹਾਂ ਪੁੱਤ, ਤੂੰ ਕਰ ਆਰਾਮ ਚੱਲ ਕੇ, ਚੱਲ ਚੱਲ ਚੱਲ, ਕਰ ਆਰਾਮ, ਕਰ ਆਰਾਮ, ਇੱਥੇ ਬੈਠ।
ਵੈਸੇ
ਮੇਰੀ ਗੱਲ ਸੁਣ, ਮੈਂ ਤੁਹਾਨੂੰ ਗੱਲ ਦੱਸਾਂ, ਸਾਡੇ ਘਰ ਦੇ ਮਾਮਲਿਆਂ 'ਚ ਵੜਨ ਦੀ ਤੈਨੂੰ ਕੋਈ ਲੋੜ ਨਹੀਂ, ਲੱਗੀ ਸਮਝ?
ਵੈਸੇ ਤਾਂ ਮੈਂ ਵੜਨਾ ਨਹੀਂ ਸੀ ਚਾਹੁੰਦੀ, ਪਰ ਜਿਹੜੇ ਝੂਠ ਤੂਫਾਨ ਜੇ ਤੁਸੀਂ ਬੋਲਦੇ ਸੀ, ਪਰ ਉਹ ਗੱਲਾਂ ਕਰਕੇ ਮੈਨੂੰ ਬੋਲਣਾ ਪੈ ਗਿਆ।
ਅੱਛਾ ਹੁਣ ਅਸੀਂ ਸਾਰਿਆਂ ਦੇ ਸਾਹਮਣੇ ਤੇਰੀ ਸੱਚਾਈ ਦੱਸ ਦਈਏ।
ਨਹੀਂ ਹਾਂ,
ਮੈਂ ਤੇਰਾ ਮੂੰਹ ਬੰਦ ਕਰਿਆ ਹੋਇਆ ਰੁਪਈਆਂ ਨਾਲ, ਤੂੰ ਬੰਦ ਨਹੀਂ ਰੱਖ ਸਕਦੀ ਹੈ?
ਨਹੀਂ ਰੱਖ ਸਕਦੀ ਬੰਦ।
ਕਸਾੜਾ ਖੋਲਣ ਦੀ ਲੋੜ ਕੀ ਆ?
ਮੇਰੀ ਗੱਲ ਸੁਣੋ, ਉਹ ਤਾਂ ਤੁਸੀਂ ਪਾਣੀ ਪੀਣਾ ਉਹ ਵੀ ਮੈਨੂੰ ਪੁੱਛ ਕੇ ਪੀਓ, ਰਸੋਈ 'ਚ ਬਾੜਨ ਨਹੀਂ ਦਿੰਦੇ। ਹੁਣ ਅਖੇ ਤੂੰ ਚਾਹ ਲੈ ਕੇ ਆ, ਚਾਹ ਬਣਾਉਂਦੀ ਆ ਮੇਰੀ ਜੁੱਤੀ।
ਨਾ ਬਣਾ, ਨਹੀਂ ਬਣਾਉਂਦੀ ਤਾਂ ਲੋਕ ਲੱਜਾਂ ਨੂੰ ਤਾਂ ਕਹਿਣਾ ਪੈਂਦਾ ਹੀ ਹੈ। ਨੱਥੋ, ਮੇਰੀ ਗੱਲ ਸੁਣ ਲੈ, ਤੈਨੂੰ ਅਸੀਂ ਥੱਬਾ ਪੈਸਿਆਂ ਦਾ ਦਿੱਤਾ, ਟੋਕਰਾ ਭਰ ਕੇ ਪੈਸਿਆਂ ਦਾ। ਮੈਂ ਤੈਨੂੰ ਗੱਲ ਦੱਸਾਂ, ਠੀਕ ਹੈ? ਜੇ ਆਹ ਤੇਰੇ ਲੱਛਣ ਰਹੇ ਨਾ, ਚੁੱਪ ਕਰਕੇ ਜਿੱਥੋਂ ਆਈਆਂ ਉੱਥੇ ਵਗ ਜਾ, ਸਾਡੇ ਪੈਸੇ ਸਾਨੂੰ ਮੋੜ ਦੇ, ਅਸੀਂ ਤੇਰੇ ਤੋਂ ਰੁਪਈਆ ਨਹੀਂ ਤੈਨੂੰ ਕਰਨਾ, ਠੀਕ ਹੈ?
ਮੇਰੀ ਗੱਲ ਸੁਣ, ਪੈਸੇ ਦਿੱਤੇ ਆ, ਕੋਈ ਅਹਿਸਾਨ ਨਹੀਂ ਕੀਤਾ। ਜੇ ਤੁਹਾਨੂੰ ਐਂ ਲੱਗਦਾ ਨਾ, ਆਪਦੇ ਪੈਸੇ ਚੱਕੋ, ਮੈਂ ਕੋਈ ਜਵਾਕ ਜਵੂਕ ਨਹੀਂ ਜੰਮ ਕੇ ਦੇਣਾ। ਲੱਗੀ ਸਮਝ ਤੁਹਾਨੂੰ?
ਐਂ ਕਿਉਂ ਨਹੀਂ ਜੰਮ ਕੇ ਦੇਣਾ ਜਵਾਕ, ਜੇ ਤੂੰ ਸਾਡੇ ਨਾਲ ਡੀਲ ਕੀਤੀ ਹੈ, ਐਗਰੀਮੈਂਟ ਕੀਤਾ ਹੈ?
ਫੇਰ ਤੁਸੀਂ ਮੁੱਕਰ ਰਹੇ ਹੋ, ਮੈਂ ਪਿੰਡ ਦੇ ਵਿੱਚ ਜਾ ਕੇ ਦੱਸ ਦੂੰ ਵੀ ਹੁਣ ਇਹ ਪੈ- ਮੁੱਕਰ ਰਹੇ ਆ, ਮੈਥੋਂ ਪੈਸੇ ਮੰਗ ਰਹੇ ਆ, ਤੇ ਸਾਰਾ ਇਲਜ਼ਾਮ ਤਾਂ ਤੁਹਾਡੇ ਸਿਰ ਹੀ ਲੱਗਣਾ।
ਚੰਗਾ ਚੰਗਾ।
ਬਸ ਹੁਣ ਜਿਹੜੀ ਗੱਲ ਹੋਣੀ ਸੀ ਹੋ ਗਈ। ਤੇ ਕੋਈ ਗੱਲ ਨਹੀਂ, ਤੂੰ ਐਂ ਕਰ, ਜੇ ਤੂੰ ਸ਼ਰਬਤ ਉਹਦੇ ਵਾਸਤੇ ਬਣਾਏਗੀ, ਇੱਕ ਗਲਾਸ ਇਹਨੂੰ ਵੀ ਬਣਾ ਦੀ। ਜਾ ਵਗ ਜਾ। ਤਾਂ ਮੁਸੀਬਤ ਗੱਲ ਪਈ ਹੈ ਮੇਰੇ।
ਮਾੜੀ ਨਸਲ ਹੈ ਇਹ, ਮਾੜੀ ਨਸਲ ਆ। ਕਿਹਾ ਸੀ ਨਾ ਬਥੇਰੀਆਂ ਚੰਗੀਆਂ ਵੀ ਮਿਲ ਜਾਣਗੀਆਂ, ਪਰ ਇਹੀ ਜੀ ਦਾ ਕਿੱਥੋਂ ਬਾਹ ਪਵਾ ਕੇ ਰੱਖਤਾ। ਹਜੇ ਤੁਸੀਂ ਮੈਨੂੰ ਕਹਿੰਦੇ ਹੋ ਬੀਪੀ ਉਹੀ ਵਧਾ ਲੈਣੀ ਹੈ।
ਚੱਲ ਹੁਣ ਤੂੰ ਵਗ ਜਾ, ਹੁਣ ਤੂੰ ਕਿਉਂ ਬੋਲਦੀ ਆ? ਉਧਰ ਨੂੰਹ ਬੈਠੀ ਹੈਗੀ ਅੰਦਰ। ਕਿੱਥੇ ਰੱਬਾ, ਕਿਹੜੀ ਦੁਬਿਧਾ ਚ ਫਸਾ ਕੇ ਰੱਖਤਾ, ਸਮਝ ਨਹੀਂ ਲੱਗਦੀ ਹੁਣ ਕੀ ਕਰਕੇ।